ਜਿਉਂ ਹੀ ਗੇਟ ਖੁੱਲ੍ਹਿਆ ਤਾਂ ਪੁਲਿਸ ਦਗੜ-ਦਗੜ ਕਰਦੀ ਅੰਦਰ ਆ ਵੜੀ ਸੀ। ਟਹਿਲੂ ਨਾਲ ਸੀ। ਉਹਨੂੰ ਪਤਾ ਸੀ ਕਿ ਮਨਜੀਤ ਅੰਦਰਲੇ ਬੈੱਡਰੂਮ 'ਚ ਪਈ ਆ। ਲੇਡੀ ਪੁਲਿਸ ਵੀ ਨਾਲ ਸੀ। ਗੁਰਵਾਕ ਆਪਣੇ ਹੋਮ ਆਫਿਸ 'ਚ ਕੰਪਿਊਟਰ 'ਤੇ ਖ਼ਬਰਾਂ ਟਾਈਪ ਕਰ ਰਿਹਾ ਸੀ। ਗੁਰਵਾਕ ਮਨਜੀਤ ਦਾ ਸਹੁਰਾ। ਜਰਨੈਲ ਕੌਰ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹ ਕੀ ਹੋ ਗਿਆ। ਟਹਿਲੂ ਨੂੰ ਨਾਲ ਦੇਖ ਕੇ ਜਰਨੈਲ ਕੌਰ ਸਮਝ ਗਈ ਕਿ ਪੁਲਿਸ ਚੇਤੂ ਨੇ ਭੇਜੀ ਆ। ਚੇਤੂ ਉਹਨਾਂ ਦਾ ਕੁੜਮ, ਯਾਨੀ ਕਿ ਮਨਜੀਤ ਕੌਰ ਦਾ ਪਿਓ ਹੈ। ਜਦੋਂ ਹੀ ਪੁਲਿਸ ਅੰਦਰਲੇ ਬੈੱਡਰੂਮ 'ਚ ਗਈ ਤਾਂ ਉੱਥੇ ਆਰਾਮ ਨਾਲ ਏਸੀ ਛੱਡ ਕੇ ਮਨਜੀਤ ਸੁੱਤੀ ਪਈ ਸੀ। ਡਾਕਟਰ ਵੱਲੋਂ ਮੁਕੰਮਲ ਬੈੱਡ ਰੈਸਟ ਦੀ ਸਲਾਹ ਦੇਣ ਕਰਕੇ ਉਹ ਦਿਨ ਵਿੱਚ ਹਮੇਸ਼ਾ ਇਸੇ ਬੈੱਡਰੂਮ 'ਚ ਹੁੰਦੀ ਸੀ। ਆਰਾਮ ਨਾਲ ਸੁੱਤੀ ਪਈ ਮਨਜੀਤ ਨੂੰ ਦੇਖ ਕੇ ਪੁਲਿਸ ਮੁਲਾਜ਼ਮ ਕੁੜੀ ਸੁਖਦੇਵ ਕੌਰ ਨੇ ਟਹਿਲੂ ਨੂੰ ਕਿਹਾ ਸੀ, ਆਹੀ ਆ ਨਾ ਤੇਰੀ ਭੈਣ? ਕਿੱਥੇ ਬੰਨ੍ਹੀ ਹੋਈ ਆ ਇਹ? ਮਨਜੀਤ ਵੱਲ ਬੜੇ ਗੌਰ ਨਾਲ ਦੇਖਦਿਆਂ ਸੁਖਦੇਵ ਕੌਰ ਇੱਕ ਤਰ੍ਹਾਂ ਨਾਲ ਗੁੱਸੇ ਵੀ ਹੋਈ ਸੀ। ਉਹਦੇ ਨਾਲ ਦੋ ਏਐਸਆਈ ਵੀ ਸੀ, ਦੋ ਹੋਰ ਪੁਲਿਸ ਮੁਲਾਜ਼ਮ ਵੀ। ਪਟਿਆਲਾ ਥਾਣੇ 'ਚ ਡੀ ਡੀ ਆਰ ਲਿਖ ਕੇ ਉਹ ਪਟਿਆਲਾ ਥਾਣੇ ਤੋਂ ਵੀ ਇੱਕ ਪੁਲਿਸ ਅਧਿਕਾਰੀ ਨੂੰ ਨਾਲ ਲੈ ਕੇ ਆਏ ਸਨ। ਟਹਿਲੂ ਸੁਖਦੇਵ ਕੌਰ ਵੱਲ ਦੇਖਦਾ ਹੋਇਆ ਸ਼ਰਮਸ਼ਾਰ ਸੀ। ਇੰਨੀਆਂ ਝੂਠੀਆਂ ਰਿਪੋਰਟਾਂ ਕਰਦੇ ਹੋ ਤੁਸੀਂ? ਕਿਉਂ ਚੰਗੀ ਭਲੀ ਹੱਸਦੀ ਵਸਦੀ ਕੁੜੀ ਦਾ ਘਰ ਬਰਬਾਦ ਕਰਦੇ ਹੋ? ਸੁਖਦੇਵ ਕੌਰ ਕਾਫੀ ਤਲਖ ਵਿੱਚ ਸੀ। ਉਹਨੇ ਦੇਖਿਆ ਕਿ ਕਮਰੇ 'ਚ ਤਾਂ ਕਿਤਾਬਾਂ ਦੀ ਲਾਇਬ੍ਰੇਰੀ ਸੀ। ਮਨਜੀਤ ਕੌਰ ਕੋਲ ਪਈ ਇੱਕ ਮੁੱਧੀ ਮਾਰ ਕੇ ਖੁੱਲ੍ਹੀ ਕਿਤਾਬ ਪਈ ਹੋਈ ਸੀ। ਸ਼ਾਇਦ ਉਹ ਕਿਤਾਬ ਪੜ੍ਹ ਰਹੀ ਸੀ। ਪੜ੍ਹਦੀ ਪੜ੍ਹਦੀ ਨੂੰ ਨੀਂਦ ਆ ਗਈ ਤੇ ਸੌਂ ਗਈ। ਸੁਖਦੇਵ ਕੌਰ ਨੇ ਕਿਤਾਬ ਚੁੱਕੀ ਤੇ ਕਿਤਾਬ ਦਾ ਸਰਵਰਕ ਦੇਖਿਆ। ਕਿਤਾਬ ਦਾ ਨਾਮ ਸੀ ਦੀ ਸੈਕਿੰਡ ਸੈਕਸ। ਸੀਮੋਨ ਦਾ ਬੋਵਾਰ ਦੀ ਔਰਤਾਂ ਬਾਰੇ ਸੰਸਾਰ ਪ੍ਰਸਿੱਧ ਫਰੈਂਚ ਕਿਤਾਬ ਸੀ ਉਹ। ਦੇਖ ਲਓ, ਸਵੇਰ ਦੇ ਆਖੀ ਜਾਂਦੇ ਨੇ, ਸਾਡੀ ਕੁੜੀ ਨੂੰ ਬਚਾ ਲਓ, ਸਾਡੀ ਕੁੜੀ ਨੂੰ ਬਚਾ ਲਓ, ਮਾਰ ਦੇਣਗੇ। ਉਹ ਤਾਂ ਬੰਨ੍ਹ ਕੇ ਰੱਖੀ ਹੋਈ ਆ। ਇੱਕ ਪਾਸੇ ਉਹਦਾ ਬੱਚਾ ਹੋਣ ਵਾਲਾ ਹੈ, ਨਾ ਉਸ ਨੂੰ ਖਾਣ ਨੂੰ ਦਿੰਦੇ ਨੇ, ਨਾ ਪੀਣ ਨੂੰ ਦਿੰਦੇ ਨੇ। ਸਾਡੀ ਧੀ ਮਰ ਜੂਗੀ। ਆਹ ਦੇਖ ਲਓ ਇੱਧਰ, ਸੁੱਤੀ ਪਈ ਆ ਰਮਾਨ ਨਾਲ ਏਸੀ ਛੱਡ ਕੇ। ਪੁਲਿਸ ਮੁਲਾਜ਼ਮ ਸੁਖਦੇਵ ਕੌਰ ਦੀ ਆਵਾਜ਼ ਸੁਣ ਕੇ ਮਨਜੀਤ ਵੀ ਜਾਗ ਪਈ ਸੀ। ਉਹ ਪੁਲਿਸ ਦੇਖ ਕੇ ਹੈਰਾਨ ਨਹੀਂ ਸੀ ਹੋਈ, ਜਿਵੇਂ ਉਹਨੂੰ ਪਹਿਲਾਂ ਹੀ ਪਤਾ ਸੀ ਕਿ ਪੁਲਿਸ ਨੇ ਤਾਂ ਆਉਣਾ ਹੀ ਆ। ਸੁਖਦੇਵ ਕੌਰ ਮਨਜੀਤ ਕੌਰ ਕੋਲ ਬੈਠ ਗਈ। ਬਾਕੀ ਪੁਲਿਸ ਵਾਲੇ ਗੁਰਬਾਗ ਸਿੰਘ ਦੇ ਦਫ਼ਤਰ 'ਚ ਆ ਗਏ। ਜਰਨੈਲ ਕੌਰ ਨੇ ਜਦੋਂ ਗੇਟ ਖੋਲ੍ਹਿਆ ਤਾਂ ਉਹ ਤੋਂ ਪਹਿਲਾਂ ਹੀ ਬਾਥਰੂਮ 'ਚ ਮਨਜੀਤ ਦੇ ਅੰਦਰਲੇ ਕੱਪੜੇ ਧੋ ਰਹੀ ਸੀ ਉਹ। ਕੀ ਹੋ ਗਿਆ ਸਰ? ਗੁਰਬਾਕ ਨੇ ਬਿਨਾਂ ਕਿਸੇ ਡਰ ਭੈ ਤੇ ਸਹਿਜ ਵਿੱਚ ਪੁੱਛਿਆ ਸੀ। ਤੁਹਾਡੇ ਖਿਲਾਫ ਸ਼ਿਕਾਇਤ ਆਈ ਹੈ ਜੀ ਸਾਡੇ ਕੋਲ। ਏਐਸਆਈ ਨੇ ਵੀ ਪੰਜਾਬ ਪੁਲਸੀਆ ਸੁਭਾਅ 'ਚੋਂ ਉਲਟ ਬੜੇ ਸਤਿਕਾਰ ਨਾਲ ਕਿਹਾ ਸੀ।
ਦੇਖ ਸਕਦਾਂ ਜੀ? ਗੁਰਵਾਕ ਨੇ ਸ਼ਿਕਾਇਤ ਦੀ ਕਾਪੀ ਦਿਖਾਉਣ ਦੀ ਮੰਗ ਕੀਤੀ। ਏਐਸਆਈ ਨੇ ਕਾਪੀ ਦਿਖਾ ਦਿੱਤੀ ਸੀ। ਉਹਦੇ ਵਿੱਚ ਮਨਜੀਤ ਕੌਰ ਨੂੰ ਬੰਨ੍ਹ ਕੇ ਰੱਖਦੇ ਨੇ, ਮਾਰਦੇ ਨੇ, ਕੁੱਟਦੇ ਨੇ, ਦਾਜ ਮੰਗਦੇ ਨੇ, ਕੁਝ ਖਾਣ ਪੀਣ ਨੂੰ ਨਹੀਂ ਦਿੰਦੇ, ਵਗੈਰਾ ਵਗੈਰਾ ਕਾਫੀ ਦੋਸ਼ ਲਾਏ ਹੋਏ ਸੀ। ਕਾਫੀ ਗੱਲਾਂ ਬਾਤਾਂ ਹੋਣ ਤੋਂ ਬਾਅਦ ਟਹਿਲੂ ਨੇ ਕਿਹਾ ਸੀ, ਅਸੀਂ ਤਾਂ ਆਪਣੀ ਭੈਣ ਮਨਜੀਤ ਨੂੰ ਨਾਲ ਲੈ ਕੇ ਜਾਵਾਂਗੇ। ਗੁਰਵਾਕ ਚੁੱਪ ਹੀ ਰਿਹਾ ਤੇ ਉਹ ਏਐਸਆਈ ਵੱਲ ਦੇਖ ਰਿਹਾ ਸੀ। ਹਾਂ ਜੀ, ਅਸੀਂ ਇੱਕ ਵਾਰ ਕੁੜੀ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ, ਏਐਸਆਈ ਨੇ ਵੀ ਕਿਹਾ। ਏਐਸਆਈ ਵਾਰ-ਵਾਰ ਫੋਨ ਸੁਣਨ ਲਈ ਬਾਹਰ ਜਾਂਦਾ ਸੀ। ਲੱਗਦਾ ਸੀ ਕੋਈ ਉਸ ਨੂੰ ਗੁਰਵਾਕ ਤੇ ਸਖਤੀ ਕਰਨ ਲਈ ਕਹਿ ਰਿਹਾ ਸੀ, ਪਰ ਏਐਸਆਈ ਨੇ ਸਾਰੀ ਗੱਲ ਭਾਂਪ ਲਈ ਸੀ, ਇਸ ਕਰਕੇ ਅਜਿਹਾ ਕਦਮ ਨਹੀਂ ਸੀ ਚੁੱਕ ਸਕਦਾ ਜੋ ਉਹਦੇ ਖਿਲਾਫ ਜਾਵੇ। ਠੀਕ ਆ ਜੀ, ਲੈ ਜਾਓ, ਜੇ ਮਨਜੀਤ ਜਾਣ ਨੂੰ ਤਿਆਰ ਹੈ ਤਾਂ ਲੈ ਜਾਓ ਜੀ। ਗੁਰਵਾਕ ਨੂੰ ਪੱਕਾ ਪਤਾ ਸੀ ਕਿ ਮਨਜੀਤ ਨਹੀਂ ਜਾਂਦੀ, ਕਿਉਂਕਿ ਪਹਿਲਾਂ ਕਈ ਵਾਰ ਗੱਲ ਹੋਈ ਸੀ। ਪਹਿਲਾ ਬੱਚਾ ਨਾਨਕਿਆਂ ਦੇ ਘਰ 'ਚ ਹੁੰਦਾ, ਇਸ ਕਰਕੇ ਜੇ ਚਾਹੇ ਤਾਂ ਮਨਜੀਤ ਆਪਣੇ ਪੇਕੇ ਘਰ ਜਾ ਸਕਦੀ ਆ। ਪਰ ਮਨਜੀਤ ਨੇ ਹਰ ਵਾਰ ਇੰਝ ਹੀ ਕਿਹਾ ਸੀ ਕਿ ਉੱਥੇ ਤਾਂ ਡਾਕਟਰ ਨਹੀਂ ਹੈਗੇ, ਨਾ ਹੀ ਉੱਥੇ ਨੇੜੇ-ਤੇੜੇ ਕੋਈ ਹਸਪਤਾਲ ਆ, ਇਸ ਕਰਕੇ ਕਾਹੀ ਮਾਜਰੇ ਨਹੀਂ ਜਾਣਾ ਮੈਂ, ਬੱਚੇ ਦੀ ਡਿਲੀਵਰੀ ਤਾਂ ਪਟਿਆਲੇ ਹੀ ਕਰਾਵਾਂਗੇ। ਜਰਨੈਲ ਦੇ ਕਹਿਣ ਤੇ ਗੁਰਵਾਕ ਨੇ ਮਨਜੀਤ ਦੀ ਗੋਦ ਭਰਾਈ ਦਾ ਦਿਨ ਵੀ ਰੱਖ ਲਿਆ ਹੋਇਆ ਸੀ। ਉਸ ਲਈ ਅਗਲੇ ਹਫ਼ਤੇ ਦਾ ਦਿਨ ਰੱਖਿਆ ਗਿਆ ਸੀ। ਉਹਦੀਆਂ ਤਿਆਰੀਆਂ ਵੀ ਮਨਜੀਤ ਦੇ ਕਹਿਣ ਅਨੁਸਾਰ ਹੀ ਚੱਲ ਰਹੀਆਂ ਸੀ। ਇਸ ਕਰਕੇ ਗੁਰਵਾਕ ਨੂੰ ਇਹ ਪੱਕਾ ਪਤਾ ਸੀ ਕਿ ਉਹਦੀ ਨੂੰਹ ਮਨਜੀਤ ਨਹੀਂ ਜਾਂਦੀ। ਪਰ ਜਦੋਂ ਮਨਜੀਤ ਨੂੰ ਪੁੱਛਿਆ ਤਾਂ ਉਹ ਕਹਿ ਗਈ, ਮੈਂ ਇੱਕ ਵਾਰੀ ਤਾਂ ਜਾਣਾ ਚਾਹੁੰਦੀ ਹਾਂ। ਮੇਰੇ ਡੈਡੀ ਸਾਡੇ ਨਾਲ ਇੰਜ ਕਿਉਂ ਕਰ ਰਹੇ ਨੇ? ਮੈਂ ਇੱਥੇ ਖੁਸ਼ੀ-ਖੁਸ਼ੀ ਹਾਂ, ਹੱਸਦੀ ਵਸਦੀ ਹਾਂ। ਮੈਂ ਹੁਣ ਇੱਕ ਵਾਰੀ ਤਾਂ ਗੱਲ ਕਲੀਅਰ ਕਰਕੇ ਆਉਣਾ ਚਾਹੁੰਦੀ ਹਾਂ। ਇਹ ਸੁਣ ਕੇ ਗੁਰਵਾਕ ਦੇ ਤਾਂ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ। ਪਰ ਧੀਏ ਨਾ ਜਾ ਤੂੰ, ਜੇ ਜਾਣਾ ਹੀ ਐ ਤੂੰ ਦਮਨ ਤੇ ਦੋਵੇਂ ਚਲੇ ਜਾਓ, ਗੱਲਬਾਤ ਕਰਕੇ ਆ ਜਿਓ। ਪੁਲਿਸ ਨਾਲ ਨਹੀਂ ਜਾਈਦਾ ਹੁੰਦਾ, ਆਪਣੀ ਇੱਜ਼ਤ ਆ ਧੀਏ, ਚੰਗਾ ਨਹੀਂ ਹੁੰਦਾ। ਪਰ ਮਨਜੀਤ ਨੇ ਮੰਨਿਆ ਹੀ ਨਹੀਂ, ਉਹ ਜਾਣ ਲਈ ਬਜਿੱਦ ਖੜ੍ਹੀ ਸੀ। ਗੁਰਵਾਕ ਨੇ ਮਨਜੀਤ ਦੀ ਗੱਲ ਵਿਚੋਲੇ ਸੋਹਣ ਲਾਲ ਨਾਲ ਵੀ ਕਰਵਾਈ, ਪਰ ਉਹ ਜਾਣ ਲਈ ਤਿਆਰ ਹੋ ਗਈ ਸੀ। ਪੁਲਿਸ ਮੁਲਾਜ਼ਮ ਕੁੜੀ ਸੁਖਦੇਵ ਕੌਰ ਹੁਣ ਬੇਝਿਜਕ ਬੋਲ ਰਹੀ ਸੀ, ਅੱਜ ਕੱਲ੍ਹ ਦੀਆਂ ਕੁੜੀਆਂ ਦਾ ਬਸ ਸਰਿਆ ਹੀ ਪਿਆ। ਦੱਸ ਇਹਨੂੰ ਇੱਥੇ ਕੀ ਦੁੱਖ ਆ, ਏਸੀ ਵਿੱਚ ਪਈ ਆ, ਸਾਡੀਆਂ ਸੱਸਾਂ ਨਾਲ ਵਾਹ ਨਹੀਂ ਨਾ ਪਿਆ ਇਹਦਾ ਹਜੇ। ਸਵੇਰੇ ਅਸੀਂ ਸਾਰਾ ਰੋਟੀ ਟੁੱਕ ਕਰਕੇ ਜਾਂਦੀ ਹਾਂ, ਫਿਰ ਬੱਚਿਆਂ ਨੂੰ ਤਿਆਰ ਕਰਨਾ, ਫਿਰ ਸਾਰਾ ਦਿਨ ਡਿਊਟੀ ਕਰਨੀ, ਸ਼ਾਮ ਨੂੰ ਫਿਰ ਘਰ ਜਾ ਕੇ ਸਰ ਘਰ ਦਾ ਸਾਰਾ ਕੰਮ ਕਰਨਾ। ਏਐਸਆਈ ਸੁਖਦੇਵ ਕੌਰ ਨੇ ਕਿਹਾ, ਜਦੋਂ ਮੇਰੇ ਨਿਆਣਾ ਹੋਣ ਵਾਲਾ ਸੀ ਨਾ, ਉਦੋਂ ਵੀ ਮੈਨੂੰ ਰੋਟੀ ਟੁੱਕ ਕਰਨਾ ਪੈਂਦਾ ਸੀ। ਆਹ ਦੇਖ ਲਓ ਇਹਨਾਂ ਦਾ ਹਾਲ। ਇੰਨਾ ਚੰਗਾ ਪਰਿਵਾਰ ਛੱਡ ਕੇ ਹੋਰ ਪਤਾ ਨਹੀਂ ਕਿਸ ਰਾਜੇ ਨਾਲ ਵਿਆਹ ਕਰਾਉਣਾ ਚਾਹੁੰਦੀਆਂ ਨੇ ਇਹ। ਏਐਸਆਈ ਨੇ ਸੁਖਦੇਵ ਵੱਲ ਦੇਖਿਆ ਸੀ। ਸੁਖਦੇਵ ਸਮਝ ਗਈ ਕਿ ਏਐਸਆਈ ਉਹਨੂੰ ਚੁੱਪ ਕਰਨ ਲਈ ਕਹਿ ਰਿਹਾ ਹੋਵੇ। ਠੀਕ ਆ ਸਰ, ਬੇਸ਼ੱਕ ਆਪਾਂ ਪੁਲਿਸ ਹਾਂ, ਮਾਡਰਨ ਜ਼ਮਾਨੇ ਵਿੱਚ ਆ ਗਏ, ਪਰ ਸਰ ਅੱਜ ਵੀ ਜੇ ਕਿਸੇ ਦੀ ਨੂੰਹ, ਧੀ, ਭੈਣ ਘਰੋਂ ਪੁਲਿਸ ਨਾਲ ਜਾਂਦੀ ਹੈ ਨਾ, ਸਮਾਜ ਵਿੱਚ ਉਸ ਪਰਿਵਾਰ ਦੀ ਬੇਇੱਜ਼ਤੀ ਹੁੰਦੀ ਹੈ ਸਰ। ਚਲੋ ਮੈਂ ਕੀ ਕਹਿਣਾ, ਸੁਖਦੇਵ ਨੇ ਜੋ ਕਹਿਣਾ ਸੀ ਕਹਿ ਦਿੱਤਾ ਸੀ। ਭੈਣ ਜੀ, ਮਨਜੀਤ ਤੁਹਾਡੇ ਕੋਲ ਖੜ੍ਹੀ ਆ, ਪੁੱਛ ਲਓ ਇਹਨੂੰ। ਇਹ ਅੰਦਰ ਸਾਰਾ ਦਿਨ ਬੈੱਡ ਤੇ ਹੁੰਦੀ ਆ, ਸਵੇਰੇ ਵੀ, ਦੁਪਹਿਰੇ ਵੀ ਤੇ ਸ਼ਾਮ ਨੂੰ ਵੀ। ਜਦੋਂ ਵੀ ਇਹ ਕਹਿੰਦੀ ਹੈ ਲੱਤਾਂ ਇਹਦੀਆਂ ਮੈਂ ਘੁੱਟਦੀ ਆਂ, ਰੋਟੀ ਟੁੱਕ ਮੈਂ ਸਾਰਾ ਕਰਦੀ ਆਂ। ਤੁਸੀਂ ਅੰਦਰ ਬਾਥਰੂਮ 'ਚ ਜਾ ਕੇ ਦੇਖ ਲਓ, ਇਹਦੇ ਅੰਦਰਲੇ ਕੱਪੜੇ ਧੋਂਦੀ ਪਈ ਸੀ ਮੈਂ ਹੁਣ। ਜਦੋਂ ਤੁਸੀਂ ਆਏ ਹੋ ਉਸ ਤੋਂ ਪਹਿਲਾਂ ਵੀ ਕਹਿੰਦੀ ਮੇਰੀਆਂ ਲੱਤਾਂ ਘੁੱਟ ਦਿਓ। ਮੈਂ ਲੱਤਾਂ ਘੁੱਟਣ ਲੱਗ ਪਈ। ਇਹ ਕਿਤਾਬ ਪੜ੍ਹ ਰਹੀ ਸੀ ਤੇ ਪੜ੍ਹਦੀ ਪੜ੍ਹਦੀ ਸੌਂ ਗਈ। ਮੈਂ ਜਾ ਕੇ ਇਹਦੇ ਅੰਦਰਲੇ ਕੱਪੜੇ ਧੋਣ ਲੱਗ ਪਈ। ਹੋਰ ਕੀ ਕਰਾਂ ਮੈਂ? ਜਰਨੈਲ ਕੌਰ ਦੀਆਂ ਅੱਖਾਂ 'ਚ ਹੰਝੂ ਆ ਗਏ ਸੀ। ਮਨਜੀਤ ਕੌਰ ਦਾ ਭਰਾ ਟੈਲੂ ਜੰਗ ਜਿੱਤਣ ਵਾਲਿਆਂ ਵਾਂਗ ਕੋਲ ਖੜ੍ਹਿਆ ਸੀ। ਟੈਲੂ ਇਸ ਘਰ ਵਿੱਚ ਜਦੋਂ ਵੀ ਆਉਂਦਾ ਸੀ, ਉਹਨੂੰ ਗੁਰਵਾਕ ਵੱਲੋਂ, ਜਰਨੈਲ ਕੌਰ ਵੱਲੋਂ, ਵਿਜੇਂਦਰ ਵੱਲੋਂ, ਦਮਨ ਵੱਲੋਂ ਬਹੁਤ ਸਾਰਾ ਪਿਆਰ ਮਿਲਦਾ ਸੀ। ਕਦੇ ਉਸ ਨੂੰ ਸ਼ਹਿਰ ਵਿੱਚ ਘੁਮਾਉਣਾ, ਕਦੇ ਫਿਲਮ ਦਿਖਾਉਣੀ। ਉਹ ਆਪਣੇ ਦੋਸਤਾਂ ਨੂੰ ਆਮ ਕਹਿੰਦਾ ਹੁੰਦਾ ਸੀ ਕਿ ਮੇਰੀ ਭੈਣ ਤਾਂ ਆਪਣੇ ਸਹੁਰੇ ਘਰ 'ਚ ਬਹੁਤ ਖੁਸ਼ ਆ, ਬਹੁਤ ਚੰਗਾ ਪਰਿਵਾਰ ਮਿਲਿਆ ਉਹਨੂੰ। ਅੱਜ ਉਹ ਇਸ ਘਰ ਦਾ ਦੁਸ਼ਮਣ ਬਣ ਕੇ ਆਇਆ ਸੀ। ਗੁਰਵਾਕ ਦੀ ਕੋਈ ਗੱਲ ਨਾ ਮੰਨ ਕੇ ਜਦੋਂ ਮਨਜੀਤ ਜਾਣ ਲੱਗੀ ਤਾਂ ਉਹਨੇ ਪਹਿਲਾਂ ਗੁਰਵਾਕ ਦੇ ਪੈਰਾਂ ਨੂੰ ਹੱਥ ਲਾਇਆ, ਫਿਰ ਜਰਨੈਲ ਕੌਰ ਦੇ ਪੈਰਾਂ ਨੂੰ ਹੱਥ ਲਾਇਆ। ਉਹ ਤੋਂ ਬਾਅਦ ਦਮਨਜੀਤ ਨੇ ਵੀ ਉਸ ਨੂੰ ਪਿਆਰ ਦਿੰਦੇ ਹੋਏ ਪੁਲਿਸ ਅਧਿਕਾਰੀ ਨੂੰ ਕਿਹਾ ਸੀ, ਇਹ ਬਿਮਾਰ ਆ ਜੀ, ਡਾਕਟਰਾਂ ਨੇ ਇਹਨੂੰ ਸਫ਼ਰ ਕਰਨ ਤੋਂ ਮਨ੍ਹਾ ਕੀਤਾ ਹੋਇਆ, ਬੈੱਡ ਰੈਸਟ ਤੇ ਹੈ ਇਹ, ਥੋੜ੍ਹਾ ਹੌਲੀ ਚਲਾਇਓ ਗੱਡੀ। ਘਰ ਵਿੱਚ ਡਾਕਟਰਾਂ ਵੱਲੋਂ ਦਿੱਤੀ ਗਈ ਸਾਰੀ ਦਵਾਈ ਮਨਜੀਤ ਨੂੰ ਫੜਾ ਦਿੱਤੀ ਗਈ ਸੀ। ਫਿਰ ਮੈਂ ਕੀ ਕਰਾਂ? ਮਨਜੀਤ ਬੇਬਸ ਹੋਈ ਖੜ੍ਹੀ ਸੀ। ਆਪਾਂ ਨੇ ਤਾਂ ਦੀਦੀ ਝੂਠੀ ਗੱਲ ਕਰਨੀ ਆ ਬਸ। ਜਦੋਂ ਤੇਰੇ ਸਹੁਰਾ ਸਾਹਿਬ ਨੇ ਆਪਣੇ ਡੈਡੀ ਤੋਂ ਮਾਫੀ ਮੰਗ ਲਈ ਨਾ, ਬਸ ਫਿਰ ਤੂੰ ਆਪਣੇ ਘਰੇ ਖੁਸ਼ੀ, ਡੈਡੀ ਆਪਣੇ ਘਰੇ ਖੁਸ਼ੀ। ਜੇ ਤੂੰ ਉੱਥੇ ਅੱਡ ਵੀ ਹੋ ਗਈ ਤਾਂ ਵੀ ਦਮਨ ਭਾਜੀ ਤਾਂ ਤੇਰੇ ਨਾਲ ਪਿਆਰ ਕਰਦੇ ਹੀ ਨੇ। ਜਿਵੇਂ ਉਹਦੀ ਮਾਂ ਬਲਵਿੰਦਰ ਕੌਰ ਕਹਿ ਰਹੀ ਸੀ, ਉਸੇ ਤਰ੍ਹਾਂ ਇੱਕ ਇੱਕ ਗੱਲ ਟਿਕਾਣੇ ਤੇ ਟੈਲੂ ਵੀ ਮਾਰ ਰਿਹਾ ਸੀ। ਤਾਂ ਹੀ ਤਾਂ ਮੈਂ ਕਹਿੰਦੀ ਆ, ਦਮਨ ਤੋਂ ਲੈ ਕੇ ਡੈਡੀ ਜੀ ਤੱਕ, ਮੰਮੀ, ਵਿਜੇ ਤੱਕ ਸਾਰੇ ਮੈਨੂੰ ਇੰਨਾ ਪਿਆਰ ਕਰਦੇ ਨੇ ਉੱਥੇ।
ਮੈਂ ਉਹਨਾਂ ਤੇ ਕਿਵੇਂ ਦੋਸ਼ ਲਗਾ ਦੇਵਾਂ? ਮਨਜੀਤ ਦੀ ਹਾਲਤ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਰਗੀ ਸੀ। ਦਾਜ ਦਾ ਲਾ ਦੇ। ਦਾਜ ਦਾ ਕਿਵੇਂ ਬਣ ਸਕਦਾ? ਦਾਜ ਵਿੱਚ ਤਾਂ ਆਪਾਂ ਫਸ ਜਾਂਗੇ ਟਹਿਲੂ। ਦਾਜ ਦਿੱਤਾ ਹੀ ਕਿੱਥੇ ਸੀ ਆਪਾਂ ਨੇ? ਸਗੋਂ ਡੇਢ ਲੱਖ ਰੁਪਇਆ ਦੇਣਾ ਡੈਡੀ ਨੇ ਉਹਨਾਂ ਦਾ। ਦਾਜ ਦਾ ਤਾਂ ਬਣਦਾ ਹੀ ਨਹੀਂ। ਮਨਜੀਤ ਵੀ ਹੁਣ ਟਹਿਲੂ ਦੀਆਂ ਗੱਲਾਂ 'ਚ ਆਉਣ ਲੱਗ ਪਈ ਸੀ। ਫਿਰ ਤੂੰ ਮੈਂਟਲੀ ਟੌਰਚਰ ਦਾ ਲਾ ਦੇ ਦੋਸ਼। ਠੀਕ ਆ। ਟਹਿਲੂ ਨੇ ਮਨਜੀਤ ਦੇ ਦਿਮਾਗ 'ਚ ਅਗਲਾ ਵਾਰ ਕੀਤਾ। ਮੈਂਟਲੀ ਟੌਰਚਰ? ਹਾਂ, ਇਹ ਹੋ ਸਕਦਾ। ਮਨਜੀਤ ਨੇ ਹਾਂ 'ਚ ਹਾਂ ਮਿਲਾ ਲਈ। ਹਾਂ ਬਸ ਠੀਕ ਆ, ਤੂੰ ਮੈਂਟਲੀ ਟੌਰਚਰ ਤੇ ਪੱਕੀ ਰਹੀਂ ਹੁਣ। ਇੱਧਰ ਡੈਡੀ ਨੂੰ ਕਹਿੰਦੇ ਆ ਕਿ ਪੁਲਿਸ ਵਿੱਚ ਸ਼ਿਕਾਇਤ ਕਰੇ। ਉਹ ਜਿਵੇਂ ਤਾਏ ਹੋਰੀ ਲੈ ਕੇ ਆਏ ਸੀ ਪੁਲਿਸ ਨਾਲ ਮੰਗੋ ਨੂੰ, ਉਸੇ ਤਰ੍ਹਾਂ ਡੈਡੀ ਪੁਲਿਸ 'ਚ ਰਿਪੋਰਟ ਲਿਖਾਏਗਾ ਕਿ ਮੇਰੀ ਕੁੜੀ ਇਹਨਾਂ ਨੇ ਬੰਨ੍ਹੀ ਹੋਈ ਸੀ, ਮਾਰਦੇ ਕੁੱਟਦੇ ਨੇ, ਮੈਂਟਲੀ ਟੌਰਚਰ ਕਰਦੇ ਨੇ। ਜਿਵੇਂ ਟਹਿਲੂ ਜੰਗ ਜਿੱਤਣ ਦੇ ਕੰਢੇ ਤੇ ਸੀ ਤੇ ਕੋਲ ਬੈਠੀ ਆਪਣੀ ਮਾਂ ਬਲਵਿੰਦਰ ਵੱਲ ਉਹ ਜੰਗ ਜਿੱਤਣ ਵਾਲੀਆਂ ਅੱਖਾਂ ਨਾਲ ਦੇਖ ਰਿਹਾ ਸੀ। ਪਰ ਟਹਿਲੂ, ਤੈਨੂੰ ਪਤਾ ਨਾ, ਮੰਗੋ ਦਾ ਬਾਅਦ 'ਚ ਤਲਾਕ ਵੀ ਹੋ ਗਿਆ ਸੀ। ਅਰ ਉਹ ਜਦ ਕਿਤੇ ਹੋਰ ਵਿਆਹੀ ਸੀ ਤਾਂ ਉਹਦੇ ਘਰ ਵਾਲਾ ਮਰ ਗਿਆ ਸੀ। ਵਿਚਾਰੀ ਦਾ ਬੁਰਾ ਹਾਲ ਹੋ ਗਿਆ ਸੀ ਸੱਚੀ। ਨਾਲੇ ਉਹ ਮੈਨੂੰ ਕਿੱਥੇ ਮਾਰਦੇ ਕੁੱਟਦੇ ਨੇ? ਫਿਰ ਪੁਲਿਸ ਆਪਣੀਆਂ ਇਹ ਗੱਲਾਂ ਕਿਵੇਂ ਮੰਨ ਲੂ? ਉਹ ਕੁਝ ਗਲਤ ਕਰ ਰਹੀ ਹੈ, ਇਹਦਾ ਅਹਿਸਾਸ ਹੁਣ ਮਨਜੀਤ ਨੂੰ ਹੋ ਰਿਹਾ ਸੀ। ਉਹ ਤਾਂ ਸਾਰਾ ਕੁਝ ਡੈਡੀ ਕਰਨਗੇ, ਬਸ ਤੂੰ ਮੈਂਟਲੀ ਟੌਰਚਰ ਵਾਲੇ ਮਾਮਲੇ 'ਚ ਪੱਕੀ ਰਹੀਂ, ਦੇਖੀਂ ਕਿਤੇ ਬੇਇੱਜ਼ਤੀ ਨਾ ਕਰਾ ਦੀਂ ਸਾਡੀ। ਪੁਲਿਸ ਲੈ ਕੇ ਆਊਂਗਾ ਮੈਂ। WhatsApp ਤੇ ਲੰਮੀਆਂ ਲੰਮੀਆਂ ਗੱਲਾਂ ਟਹਿਲੂ ਤੇ ਮਨਜੀਤ ਦੇ ਵਿਚਕਾਰ ਹੁੰਦੀਆਂ ਰਹਿੰਦੀਆਂ ਸੀ। ਤੈਅ ਪ੍ਰੋਗਰਾਮ ਅਨੁਸਾਰ ਪੁਲਿਸ ਵੀ ਆ ਗਈ। ਪੁਲਿਸ ਨਾਲ ਟਹਿਲੂ ਵੀ ਆਇਆ ਸੀ। ਉਹ ਮਨਜੀਤ ਨੂੰ ਆਪਣੇ ਨਾਲ ਲੈ ਗਏ ਸੀ। ਗੁਰਵਾਕ ਦੇ ਘਰ ਦੀਆਂ ਸਾਰੀਆਂ ਖੁਸ਼ੀਆਂ ਲੁੱਟ ਕੇ ਲੈ ਗਿਆ ਸੀ ਟਹਿਲੂ। ਬਸ ਦੋ ਤਿੰਨ ਮਹੀਨਿਆਂ ਨੂੰ ਦਮਨਜੀਤ ਦੇ ਘਰ ਬੱਚਾ ਕਿਲਕਾਰੀਆਂ ਮਾਰਨ ਵਾਲਾ ਸੀ। ਢਾਈ ਤਿੰਨ ਲੱਖ ਰੁਪਇਆ ਹੁਣ ਤੱਕ ਬੱਚੇ ਦੇ ਗਰਭ ਅਵਸਥਾ 'ਚ ਤੰਦਰੁਸਤ ਰੱਖਣ ਲਈ ਖਰਚਿਆ ਜਾ ਚੁੱਕਿਆ ਸੀ। ਲੱਖਾਂ ਰੁਪਏ ਗੁਰਵਾਕ ਨੇ ਵਿਆਹ ਤੇ ਖਰਚ ਕਰ ਦਿੱਤੇ ਸੀ। ਪਰ ਅਚਾਨਕ ਇਹ ਟਹਿਲੂ ਆਪਣੇ ਡੈਡੀ ਚੇਤੂ ਦੀ ਹਉਮੈ ਨੂੰ ਜਿਉਂਦੀ ਰੱਖਣ ਲਈ ਪੁਲਿਸ ਲੈ ਕੇ ਗੁਰਵਾਕ ਦੇ ਘਰ ਆਇਆ ਸੀ। ਗੁਰਵਾਕ ਦੇ ਪਰਿਵਾਰ ਦੀਆਂ ਭਾਵਨਾਵਾਂ, ਉਹਦੇ ਘਰ ਦੀਆਂ ਖੁਸ਼ੀਆਂ ਦਾ ਕਤਲ ਕਰਕੇ ਤੁਰਦਾ ਬਣਿਆ। ਚੌਦਾਂ ਸਤੰਬਰ ਨੂੰ ਪੁਲਿਸ ਦੀ ਮਦਦ ਨਾਲ ਮਨਜੀਤ ਨੂੰ ਕਾਹੀ ਮਾਜਰੇ ਚੇਤੂ ਸਿੰਘ ਲੈ ਆਇਆ ਸੀ। ਸਾਰੇ ਪਿੰਡ 'ਚ ਰੌਲਾ ਪੈਣਾ ਸੁਭਾਵਿਕ ਸੀ। ਰਾਤ ਹੋਣ ਤੇ ਉਹ ਮਨਜੀਤ ਨੂੰ ਸਮਝਾ ਰਿਹਾ ਸੀ, ਇੱਕ ਵਾਰੀ ਆਪਾਂ ਥਾਣੇ 'ਚ ਕਾਰਵਾਈ ਕਰ ਦਈਏ ਨਾ, ਤਾਂ ਹੀ ਲੋਟ ਆਊ ਤੇਰਾ ਸਹੁਰਾ। ਪਰ ਮਨਜੀਤ ਇਸ ਤੇ ਚੁੱਪ ਹੀ ਰਹਿੰਦੀ ਤੇ ਰੋਣ ਲੱਗ ਪੈਂਦੀ। ਉਧਰ ਉਹਦਾ ਤਾਇਆ ਚਤਰ ਸਿੰਘ ਵੀ ਮਨਜੀਤ ਨੂੰ ਸਮਝਾਉਣ ਲਈ ਆ ਗਿਆ। ਇੰਝ ਹੀ ਰਾਤ ਲੰਘ ਗਈ। ਪੰਦਰਾਂ ਸਤੰਬਰ ਨੂੰ ਸਾਰਾ ਦਿਨ ਮਨਜੀਤ ਨੂੰ ਸਮਝਾਉਂਦੇ ਰਹੇ ਕਿ ਆਪਾਂ ਨੂੰ ਮਨਜੀਤ ਦੇ ਸਹੁਰੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ।
ਪਰ ਮਨਜੀਤ ਤਾਂ ਰੋਣ ਲੱਗ ਜਾਂਦੀ ਸੀ। ਮਨਜੀਤ ਨੂੰ ਆਸ ਸੀ ਕਿ ਉਹਦੇ ਸਹੁਰਿਆਂ ਤੋਂ ਕੋਈ ਨਾ ਕੋਈ ਜ਼ਰੂਰ ਆਊਗਾ, ਪਰ ਹਾਲਾਤ ਅਜਿਹੇ ਬਣ ਗਏ ਸੀ ਕਿ ਚੇਤੂ ਗੁਰਬਾਕ ਨੂੰ ਗਾਲਾਂ ਕੱਢ ਚੁੱਕਿਆ ਸੀ। ਘਰ ਵਿੱਚ ਪੁਲਿਸ ਆ ਗਈ ਸੀ। ਚੇਤੂ ਸਿੰਘ ਵੱਲੋਂ ਪੁਲਿਸ ਕਾਰਵਾਈ ਕਰਕੇ ਗੁਰਬਾਕ ਤੇ ਉਹਦਾ ਪਰਿਵਾਰ ਦੀ ਬੇਇੱਜ਼ਤੀ ਕਰਕੇ ਮਨਜੀਤ ਨੂੰ ਤਾਂ ਲੈ ਗਿਆ ਸੀ। ਮਨਜੀਤ ਦਾ ਮੋਬਾਈਲ ਵੀ ਉਹਦੇ ਸਹੁਰੇ ਘਰ ਵਿੱਚ ਹੀ ਰਹਿ ਗਿਆ ਸੀ। ਕੋਈ ਵੀ ਸੰਪਰਕ ਰਹਿ ਨਹੀਂ ਗਿਆ ਸੀ। ਵਿਚੋਲੇ ਦੂਰ ਸਨ। ਵਿਚੋਲਿਆਂ ਨੂੰ ਚੇਤੂ ਗਾਲਾਂ ਕੱਢਦਾ ਸੀ। ਉਹ ਵੀ ਇਸ ਮਾਮਲੇ ਤੇ ਦੂਰੀ ਰੱਖ ਰਹੇ ਸੀ। ਉਂਝ ਵਿਚੋਲੇ ਦਲਜੀਤ ਨੇ ਫੋਨ ਤੇ ਚੇਤੂ ਸਿੰਘ ਨੂੰ ਜ਼ਰੂਰ ਕਿਹਾ ਸੀ ਕਿ ਪੁਲਿਸ ਵਿੱਚ ਜਾਣ ਤੋਂ ਪਹਿਲਾਂ ਸਰਪੰਚ ਸਾਹਿਬ ਜੇ ਤੁਸੀਂ ਸਾਡੇ ਕੋਲ ਗੱਲ ਕਰਦੇ ਤਾਂ ਆਪਾਂ ਮਾਮਲਾ ਠੀਕ ਕਰ ਲੈਣਾ ਸੀ। ਹੁਣ ਤੁਸੀਂ ਥਾਣੇ ਚੜ੍ਹ ਗਏ, ਫਿਰ ਕੀ ਕਰ ਸਕਦੇ ਹਾਂ ਹੁਣ? ਪਰ ਘਰੇਲੂ ਮਾਮਲੇ ਪੁਲਿਸ ਵਿੱਚ ਜਾਣ ਤੋਂ ਪਹਿਲਾਂ ਆਪ ਹੀ ਸਮਾਜਿਕ ਤੌਰ ਤੇ ਨਿਬੇੜ ਲੈਣੇ ਚਾਹੀਦੇ ਨੇ, ਤਾਂ ਹੀ ਚੰਗਾ ਹੁੰਦਾ। ਪਰ ਤੁਸੀਂ ਤਾਂ ਪਹਿਲਾਂ ਹੀ ਵੱਡਾ ਕੰਮ ਕਰ ਬੈਠੇ। ਹੁਣ ਤਾਂ ਪੁਲਿਸ ਹੀ ਕਰੂ ਜੋ ਕਰੂ, ਅਸੀਂ ਵੀ ਕੀ ਕਰ ਸਕਦੇ ਹਾਂ। ਪੰਦਰਾਂ ਸਤੰਬਰ ਨੂੰ ਮਨਜੀਤ ਤੇ ਦਬਾਅ ਪੈਂਦਾ ਰਿਹਾ ਕਿ ਜਦੋਂ ਤੱਕ ਕਾਰਵਾਈ ਨਹੀਂ ਹੁੰਦੀ ਉਦੋਂ ਤੱਕ ਮਨਜੀਤ ਦੇ ਸਹੁਰੇ ਲੋਟ ਨਹੀਂ ਆਉਣੇ। ਪਰ ਮਨਜੀਤ ਨਹੀਂ ਸੀ ਮੰਨ ਰਹੀ, ਬਸ ਰੋਣ ਲੱਗ ਜਾਂਦੀ ਸੀ। ਉਹ ਹੁਣ ਬਹੁਤ ਟੌਰਚਰ ਹੋ ਰਹੀ ਸੀ। ਦਵਾਈਆਂ ਖਾਣੀਆਂ ਵੀ ਇੱਕ ਤਰ੍ਹਾਂ ਨਾਲ ਬੰਦ ਹੋ ਚੁੱਕੀਆਂ ਸੀ। ਪੇਟ ਵਿੱਚ ਬੱਚਾ ਦਵਾਈਆਂ ਦੇ ਸਹਾਰੇ ਤਾਂ ਪਲ ਰਿਹਾ ਸੀ। ਸੋਲਾਂ ਸਤੰਬਰ ਨੂੰ ਚੇਤੂ ਸਿੰਘ ਦਾ ਦਬਾਅ ਮਨਜੀਤ ਕੌਰ ਤੇ ਪੂਰਾ ਪਾਇਆ ਜਾ ਰਿਹਾ ਸੀ। ਚੇਤੂ ਸਿੰਘ ਮਨਜੀਤ ਨੂੰ ਨਾ ਮੰਨਦੀ ਵੇਖ ਉਹਦੇ ਤੇ ਗੁੱਸਾ ਵੀ ਹੋ ਰਿਹਾ ਸੀ। ਉਹਨੇ ਮਨਜੀਤ ਨੂੰ ਧੱਕਾ ਵੀ ਮਾਰਿਆ, ਆਪਣੀ ਧੀ ਨੂੰ ਧੱਕਾ ਮਾਰਿਆ। ਉਹਦੇ ਗੋਡੇ ਤੇ ਸੱਟ ਲੱਗੀ, ਪਰ ਆਖਿਰ ਮਨਜੀਤ ਮੰਨ ਹੀ ਗਈ। ਉਹ ਕਾਹੀ ਮਾਜਰੇ ਦੇ ਸਿਵਲ ਹਸਪਤਾਲ ਵਿੱਚ ਮਨਜੀਤ ਨੂੰ ਲੈ ਗਏ। ਉੱਥੇ ਡਾਕਟਰਾਂ ਨੇ ਪੂਰੀ ਚੈਕਿੰਗ ਕੀਤੀ। ਉੱਥੇ ਡਾਕਟਰ ਨੇ ਐਮ ਐਲ ਆਰ ਕੱਟ ਦਿੱਤੀ। ਡਾਕਟਰ ਨੂੰ ਚੇਤੂ ਸਿੰਘ ਵਾਰ-ਵਾਰ ਕਹਿ ਰਿਹਾ ਸੀ ਕਿ ਮੇਰੀ ਧੀ ਨੂੰ ਅੱਜ ਹੀ ਅਸੀਂ ਲੈ ਕੇ ਆਏ ਹਾਂ, ਇਹਨੂੰ ਕੁੱਟਦੇ ਮਾਰਦੇ ਰਹੇ ਨੇ ਇਹਦੇ ਸਹੁਰੇ। ਡਾਕਟਰ ਨੇ ਸੋਲਾਂ ਸਤੰਬਰ ਨੂੰ ਦੁਪਹਿਰੇ ਡੇਢ ਵਜੇ ਕੱਟੀ ਐਮ ਐਲ ਆਰ ਵਿੱਚ ਲਿਖਿਆ ਸੀ ਕਿ ਮਨਜੀਤ ਕੌਰ ਦਾ ਪੇਟ 'ਚ ਬੱਚਾ ਠੀਕ ਹੈ, ਕੋਈ ਬਲੀਡਿੰਗ ਨਹੀਂ ਹੋ ਰਹੀ। ਉਹਨੇ ਐਮ ਐਲ ਆਰ ਵਿੱਚ ਲਿਖਿਆ ਸੀ ਕਿ ਮਨਜੀਤ ਕੌਰ ਦੇ ਗੋਡੇ ਤੇ ਪੇਟ ਤੇ ਜ਼ਖਮ ਨੇ ਜੋ ਛੇ ਘੰਟਿਆਂ ਦੇ ਵਿੱਚ ਵਿੱਚ ਲੱਗੇ ਹੋਏ ਨੇ, ਪਰ ਡਾਕਟਰ ਨੇ ਕੁੱਟ ਮਾਰ ਦਾ ਕੋਈ ਵੀ ਸੰਕੇਤ ਨਹੀਂ ਸੀ ਦਿੱਤਾ। ਸਤਾਰਾਂ ਸਤੰਬਰ ਨੂੰ ਪਟਿਆਲਾ ਦੀ ਪੁਲਿਸ ਜਦੋਂ ਮਨਜੀਤ ਦੇ ਬਿਆਨ ਲੈਣ ਕਾਹੀ ਮਾਜਰੇ ਗਈ ਤਾਂ ਉਹ ਐਮ ਐਲ ਆਰ ਵੀ ਪੁਲਿਸ ਨੂੰ ਦਿਖਾਈ ਗਈ ਸੀ। ਐਮ ਐਲ ਆਰ ਦੇਖ ਕੇ ਪੁਲਿਸ ਦਾ ਏ ਐਸ ਆਈ ਕਹਿਣ ਲੱਗਿਆ, ਸਾਡੇ ਕੋਲੋਂ ਤਾਂ ਤੁਸੀਂ ਚੌਦਾਂ ਸਤੰਬਰ ਨੂੰ ਆ ਗਏ ਸੀ, ਸੋਲਾਂ ਸਤੰਬਰ ਡੇਢ ਵਜੇ ਇਹ ਐਮ ਐਲ ਆਰ ਕੱਟੀ ਗਈ ਹੈ। ਐਮ ਐਲ ਆਰ ਵਿੱਚ ਲਿਖਿਆ ਕਿ ਛੇ ਘੰਟੇ ਦੇ ਵਿੱਚ ਵਿੱਚ ਜ਼ਖਮ ਹੋਏ ਨੇ। ਇਹਦਾ ਮਤਲਬ ਇਹ ਆ ਕਿ ਤੁਹਾਡੇ ਪਿੰਡ ਵਿੱਚ ਹੀ ਕਿਸੇ ਨੇ ਕੁੜੀ ਦੇ ਸੱਟਾਂ ਮਾਰੀਆਂ ਨੇ।
ਇਹ ਕੇਸ ਤਾਂ ਤੁਹਾਡੇ ਤੇ ਉਲਟ ਪਊਗਾ। ਇਹ ਸੁਣ ਕੇ ਮਨਜੀਤ ਦੇ ਪਿਓ ਚੇਤੂ ਸਿੰਘ ਦੇ ਪੈਰਾਂ ਹੇਠੋਂ ਤਾਂ ਜ਼ਮੀਨ ਹੀ ਖਿਸਕ ਗਈ ਸੀ। ਮਨਜੀਤ ਨੇ ਆਪਣੇ ਪਿਓ ਚੇਤੂ ਦੀ ਸਲਾਹ ਨਾਲ ਪੁਲਿਸ ਨੂੰ ਬਿਆਨ ਵੀ ਲਿਖਵਾ ਦਿੱਤਾ ਸੀ। ਉਹ ਕੋਈ ਵੀ ਕਾਰਵਾਈ ਨਹੀਂ ਸੀ ਕਰਨਾ ਚਾਹੁੰਦੀ। ਜੇ ਉਹ ਕੋਈ ਕਾਰਵਾਈ ਕਰੇਗੀ ਤਾਂ ਵੱਖਰੀ ਦਰਖਾਸਤ ਦੇ ਕੇ ਕਰੇਗੀ। ਇਹ ਬਿਆਨ ਲਿਖ ਕੇ ਪੁਲਿਸ ਵਾਲੇ ਸੁਰਖਰੂ ਹੋ ਕੇ ਚਲੇ ਗਏ। ਇਸ ਗੱਲ ਦੀ ਭਿਣਕ ਗੁਰਬਾਗ ਸਿੰਘ ਨੂੰ ਵੀ ਪੈ ਗਈ ਕਿ ਉਹਨੇ ਇੱਕ ਦਰਖਾਸਤ ਬਣਾ ਕੇ ਫਤਿਹਗੜ੍ਹ ਸਾਹਿਬ ਦੇ ਐਸ ਐਸ ਪੀ ਨੂੰ ਪੜਤਾਲ ਲਈ ਦੇ ਦਿੱਤੀ ਸੀ, ਜਿਹਦੇ ਵਿੱਚ ਉਹਨੇ ਮੁੱਖ ਤੌਰ ਤੇ ਲਿਖਿਆ ਸੀ ਕਿ ਸਾਡੇ ਹੱਸਦੇ ਵਸਦੇ ਘਰ ਨੂੰ ਬਰਬਾਦ ਕਰਨ ਦੀ ਸਾਜ਼ਿਸ਼ ਮੇਰੇ ਕੁੜਮ ਚੇਤੂ ਸਿੰਘ ਤੇ ਉਹਦੇ ਪਰਿਵਾਰ ਨੇ ਕੀਤੀ ਆ, ਜਿਹਦੀ ਪੜਤਾਲ ਕੀਤੀ ਜਾਵੇ। ਉਹਦੀ ਪੜਤਾਲ ਵੀ ਸ਼ੁਰੂ ਹੋ ਗਈ। ਉਧਰ ਡਿੰਪੀ ਭਾਬੀ ਚੇਤੂ ਸਿੰਘ ਦੇ ਘਰੇ ਸ਼ਾਮ ਨੂੰ ਗੇੜਾ ਮਾਰਨ ਲੱਗ ਪਈ ਸੀ। ਡਿੰਪੀ ਭਾਬੀ ਅਸਲ ਵਿੱਚ ਇੱਕ ਰੇਡੀਓ ਅਨਾਉਂਸਰ ਦਾ ਕੰਮ ਕਰਦੀ ਆ। ਪੱਤਰਕਾਰਤਾ ਦੀ ਡਿਗਰੀ ਉਸ ਨੇ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਸੀ। ਮਨਜੀਤ ਕੌਰ ਉਸ ਨੂੰ ਭਾਬੀ ਕਹਿੰਦੀ ਹੁੰਦੀ ਸੀ, ਪਰ ਜਦੋਂ ਕਿਸੇ ਹੋਰ ਨਾਲ ਡਿੰਪੀ ਬਾਰੇ ਗੱਲ ਕਰਦੀ ਤਾਂ ਉਹਨੂੰ ਡਿੰਪੀ ਭਾਬੀ ਕਿਹਾ ਜਾਂਦਾ ਸੀ। ਪੱਤਰਕਾਰਤਾ ਦੇ ਖੇਤਰ ਵਿੱਚ ਹੋਣ ਕਰਕੇ ਡਿੰਪੀ ਭਾਬੀ ਦਾ ਸੰਪਰਕ ਪਟਿਆਲਾ ਦੇ ਪੱਤਰਕਾਰਾਂ ਨਾਲ ਵੀ ਸੀ ਤੇ ਉਹ ਪੱਤਰਕਾਰਾਂ ਦੀ ਸਿਆਸਤ ਬਾਰੇ ਜਾਣਦੀ ਸੀ। ਪਟਿਆਲਾ ਦੇ ਪੱਤਰਕਾਰਾਂ ਦੀ ਸਿਆਸਤ ਚਰਮ ਸੀਮਾ ਤੇ ਸੀ। ਪਟਿਆਲਾ ਦੇ ਪੱਤਰਕਾਰਾਂ ਵਿੱਚ ਹਿੰਦੂਤਵਾ ਜਥੇਬੰਦੀ ਦੇ ਮੈਂਬਰ ਪੱਤਰਕਾਰਾਂ ਦੀ ਸ਼ਮੂਲੀਅਤ ਹੋ ਗਈ ਸੀ। ਇਹ ਪੱਤਰਕਾਰ ਵੱਡੇ ਮੀਡੀਆ ਸੰਸਥਾਵਾਂ ਦੇ ਨੁਮਾਇੰਦੇ ਸੀ। ਪਟਿਆਲੇ ਦੇ ਕੁਝ ਪੱਤਰਕਾਰਾਂ ਨੇ ਸਰਕਾਰ ਤੋਂ ਨਿੱਜੀ ਲਾਭ ਲੈਣ ਲਈ ਅੱਤ ਚੁੱਕੀ ਹੋਈ ਸੀ। ਗੁਰਵਾਕ ਨੂੰ ਇਹ ਚੰਗਾ ਨਹੀਂ ਸੀ ਲੱਗਦਾ। ਕਈ ਵਾਰੀ ਪੱਤਰਕਾਰਾਂ ਬਾਰੇ ਸੋਸ਼ਲ ਮੀਡੀਆ ਤੇ ਵੀ ਕੋਈ ਨਾ ਕੋਈ ਟਿੱਪਣੀ ਕਰ ਦਿੰਦਾ ਸੀ ਉਹ। ਹਿੰਦੂਤਵਾ ਦਾ ਨੁਮਾਇੰਦਾ ਪਟਿਆਲਾ 'ਚ ਇੱਕ ਅੰਗਰੇਜ਼ੀ ਅਖਬਾਰ ਦਾ ਪੱਤਰਕਾਰ ਰਾਮਧਨੀ ਹਮੇਸ਼ਾ ਗੁਰਵਾਕ ਦੇ ਔਗੁਣ ਦੇਖਦਾ ਰਹਿੰਦਾ ਸੀ। ਇਹ ਗੁਰਵਾਕ ਨੂੰ ਕਾਫੀ ਸਮੇਂ ਬਾਅਦ ਪਤਾ ਲੱਗਿਆ ਕਿ ਸਿਰਫ ਇਹੀ ਨਹੀਂ, ਹੋਰ ਵੀ ਕਈ ਗੁਰਵਾਕ ਨੂੰ ਵਾਚ ਰਹੇ ਨੇ। ਗੁਰਵਾਕ ਨੇ ਕਈ ਵਾਰ ਹਿੰਦੂਤਵਾ ਦੀਆਂ ਗਤੀਵਿਧੀਆਂ ਬਾਰੇ ਰਿਪੋਰਟ ਕੀਤੀ ਸੀ, ਜਿਸ ਕਰਕੇ ਹਿੰਦੂਤਵਾ ਦੇ ਨੁਮਾਇੰਦੇ ਗੁਰਵਾਕ ਵੱਲ ਨਜ਼ਰਾਂ ਰੱਖ ਰਹੇ ਸੀ। ਇਸ ਗੱਲ ਤੋਂ ਭਲੀ ਭਾਂਤ ਗੁਰਵਾਕ ਜਾਣੂ ਵੀ ਸੀ। ਕਈ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ ਸੀ, ਪਰ ਰਾਮਧਨੀ ਗੁਰਵਾਕ ਦੇ ਖਿਲਾਫ ਕਈ ਸਾਜ਼ਿਸ਼ਾਂ ਵਿੱਚ ਕਾਮਯਾਬੀ ਹਾਸਲ ਕਰਨ ਵਿੱਚ ਨਾਕਾਮ ਰਿਹਾ ਸੀ। ਗੁਰਵਾਕ ਨੂੰ ਉਸ ਦਿਨ ਕਾਫੀ ਚਿੰਤਾ ਹੋਈ ਜਿਸ ਦਿਨ ਉਹਦੇ ਕੋਲ ਇੱਕ ਮੋਬਾਈਲ ਤੇ ਕੀਤੀ ਰਿਕਾਰਡਿੰਗ ਆਈ। ਰਾਮਧਨੀ ਕਿਸੇ ਸ਼ਰਮਾ ਨਾਮ ਦੇ ਡਾਕਟਰ ਨੂੰ ਫੋਨ ਕਰ ਰਿਹਾ ਸੀ। ਹਾਂਜੀ doctor Sahib, how are you? Ramdhani ਨੇ ਡਾਕਟਰ ਦਾ ਹਾਲ ਪੁੱਛਿਆ। ਸਤਿ ਸ਼੍ਰੀ ਅਕਾਲ ਜੀ, I am fine, ਤੁਸੀਂ ਸੁਣਾਓ?
ਅੱਗੇ ਤੋਂ ਡਾਕਟਰ ਨੇ ਬੜੇ ਸਹਿਜ ਸੁਭਾਅ ਵਿੱਚ ਕਿਹਾ ਸੀ, ਵਾਹ ਡਾਕਟਰ ਸਾਹਿਬ, ਇਹ ਕੀ ਆ ਸਤਿ ਸ੍ਰੀ ਅਕਾਲ? ਤੁਸੀਂ ਹਿੰਦੂ ਹੋ, ਬ੍ਰਾਹਮਣ ਹੋ, ਫਿਰ ਸਤਿ ਸ੍ਰੀ ਅਕਾਲ ਦੇ ਪਿਛਵਾੜੇ 'ਚ ਵੜੀ ਜਾਂਦੇ ਹੋ। ਡਾਕਟਰ ਸਾਹਿਬ, ਰਾਮ ਰਾਮ ਕਹੋ, ਜੈ ਰਾਮ ਕਹੋ, ਤੁਸੀਂ ਵੀ ਬਸ। ਬੜੇ ਸਿੱਧੇ ਸ਼ਬਦਾਂ ਵਿੱਚ ਰਾਮਧਨੀ ਨੇ ਡਾਕਟਰ ਨੂੰ ਇੱਕ ਤਰ੍ਹਾਂ ਨਾਲ ਡਾਂਟ ਹੀ ਪਾਈ ਸੀ, ਨਿਹੋਰਾ ਵੀ ਕੀਤਾ ਸੀ, ਅੱਗੇ ਲਈ ਸੁਝਾਅ ਵੀ ਦਿੱਤਾ ਸੀ। ਇਹ ਰਿਕਾਰਡਿੰਗ ਸੁਣ ਕੇ ਗੁਰਵਾਕ ਨੇ ਸੋਸ਼ਲ ਮੀਡੀਆ ਤੇ ਟਿੱਪਣੀ ਕਰ ਦਿੱਤੀ ਸੀ ਕਿ ਇੱਕ ਪੱਤਰਕਾਰ ਨੂੰ ਸਭ ਦਾ ਸਾਂਝਾ ਹੋਣਾ ਚਾਹੀਦਾ। ਜਦੋਂ ਉਹ ਪੱਤਰਕਾਰ ਹੈ, ਨਾ ਉਹ ਹਿੰਦੂ ਹੈ, ਨਾ ਉਹ ਮੁਸਲਮਾਨ, ਨਾ ਸਿੱਖ, ਨਾ ਕੋਈ ਹੋਰ ਧਰਮ ਦਾ। ਉਹਦਾ ਧਰਮ ਸਿਰਫ ਤੇ ਸਿਰਫ ਪੱਤਰਕਾਰੀ ਆ। ਇੱਕ ਅੰਗਰੇਜ਼ੀ ਅਖਬਾਰ ਦਾ ਪੱਤਰਕਾਰ ਕਹਿ ਰਿਹਾ ਸੀ ਕਿ ਸਤਿ ਸ਼੍ਰੀ ਅਕਾਲ ਨਾ ਬੋਲੋ, ਸਗੋਂ ਰਾਮ ਰਾਮ ਬੋਲੋ, ਜੈ ਰਾਮ ਕੀ ਬੋਲੋ, ਇਹ ਗਲਤ ਗੱਲ ਹੈ। ਇਸ ਤੇ ਹੋਰ ਅੰਗਰੇਜ਼ੀ ਅਖਬਾਰ ਦੇ ਪੱਤਰਕਾਰ ਵੀ ਬੜਾ ਗੁੱਸੇ ਹੋਏ ਸੀ। ਉਹ ਵੀ ਸੱਚੇ ਸਨ, ਕਿਉਂਕਿ ਅੰਗਰੇਜ਼ੀ ਅਖਬਾਰ ਦਾ ਪੱਤਰਕਾਰ ਲਿਖ ਕੇ ਗੁਰਵਾਕ ਨੇ ਸਾਰੇ ਅੰਗਰੇਜ਼ੀ ਅਖਬਾਰ ਦੇ ਪੱਤਰਕਾਰਾਂ ਨਾਲ ਦੁਸ਼ਮਣੀ ਦੁਸ਼ਮਣੀ ਸਹੇੜ ਲਈ ਸੀ। ਪਰ ਹੌਲੀ-ਹੌਲੀ ਬਾਕੀ ਪੱਤਰਕਾਰਾਂ ਕੋਲ ਵੀ ਉਹਦਾ ਨਾਮ ਨਸ਼ਰ ਹੋ ਗਿਆ। ਪਰ ਰਾਮਧਨੀ ਗੁਰਵਾਕ ਦਾ ਸਿੱਧਾ ਹੀ ਦੁਸ਼ਮਣ ਬਣ ਗਿਆ ਸੀ। ਡਿੰਪੀ ਨੇ ਰਾਮਧਨੀ ਨਾਲ ਸੰਪਰਕ ਕੀਤਾ ਸੀ। ਰਾਮਧਨੀ ਨੂੰ ਜਿਵੇਂ ਵੱਡਾ ਖਜ਼ਾਨਾ ਮਿਲ ਗਿਆ ਹੋਵੇ। ਉਹਨੇ ਵਾਰ-ਵਾਰ ਡਿੰਪੀ ਨੂੰ ਕਿਹਾ ਕਿ ਉਹ ਅਗਲੀ ਕਾਰਵਾਈ ਕਰਨ ਲਈ ਉਹਦੀ ਪੂਰੀ ਮਦਦ ਕਰੇਗਾ। ਇਹਦਾ ਸੰਕੇਤ ਗੁਰਵਾਕ ਨੂੰ ਨਛੱਤਰ ਦੇ ਭਾਣਜੇ ਸੋਨੂ ਤੋਂ ਮਿਲ ਗਿਆ ਸੀ। ਇੱਕ ਦਿਨ ਸੋਨੂ ਨੇ ਫੋਨ ਕਰਕੇ ਗੁਰਵਾਕ ਨੂੰ ਕਿਹਾ ਸੀ, ਮਾਸੜ ਜੀ, ਤੁਹਾਡੇ ਵਿਰੋਧੀ ਸਾਨੂੰ ਫੋਨ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਗੁਰਵਾਕ ਦੇ ਖਿਲਾਫ ਕਾਰਵਾਈ ਕਰੋ, ਉਹ ਪੂਰੀ ਮਦਦ ਕਰਨਗੇ। ਪਰ ਗੁਰਵਾਕ ਨੂੰ ਇਹ ਜਮਾਂ ਵੀ ਇਲਮ ਨਹੀਂ ਸੀ ਕਿ ਮਨਜੀਤ ਉਹਦੇ ਖਿਲਾਫ ਕੋਈ ਕਾਰਵਾਈ ਕਰ ਸਕਦੀ ਆ, ਉਹਦੀ ਆਪਣੀ ਨੂੰਹ। ਉਹਨੇ ਤਾਂ ਮਨਜੀਤ ਨੂੰ ਧੀ ਬਣਾ ਕੇ ਰੱਖਿਆ ਹੋਇਆ ਸੀ, ਉਹਦਾ ਵਿਆਹ ਵੀ ਖੁਦ ਕੀਤਾ ਸੀ। ਡਿੰਪੀ ਦੀ ਕੀ ਦੁਸ਼ਮਣੀ ਸੀ ਗੁਰਵਾਕ ਨਾਲ? ਉਹ ਸਿਰਫ ਪਿੰਡ ਦੀ ਕੁੜੀ ਨਾਲ ਹੋਈ ਬੇਇਨਸਾਫੀ ਦਾ ਇਨਸਾਫ ਦਿਵਾਉਣ ਲਈ ਅਜਿਹੀ ਸਾਜ਼ਿਸ਼ ਰਚ ਰਹੀ ਸੀ ਜਾਂ ਕੋਈ ਹੋਰ ਗੱਲ ਸੀ? ਮਨਜੀਤ ਦੇ ਪੱਖ 'ਚ ਖੜੀ ਡਿੰਪੀ ਸਾਰੇ ਆਦਰਸ਼ ਭੁੱਲ ਗਈ ਸੀ। ਡਿੰਪੀ ਦੇ ਅੰਦਰ ਕਈ ਵਾਰੀ ਉਹਦਾ ਜ਼ਮੀਰ ਵੀ ਆਵਾਜ਼ ਮਾਰ ਦਿੰਦਾ ਸੀ, ਉਂਝ ਆਪਣਾ ਫਰਜ਼ ਬਣਦਾ ਹੈ ਕਿ ਇਸ ਘਰ ਨੂੰ ਵਸਾਇਆ ਜਾਵੇ। ਤੂੰ ਘਰ ਉਜਾੜਨ ਦੀ ਜਗ੍ਹਾ ਘਰ ਵਸਾ ਵੀ ਸਕਦੀ ਆਂ। ਤੇਰੀ ਮਨਜੀਤ ਤੇ ਉਹਦਾ ਪਰਿਵਾਰ ਮੰਨ ਵੀ ਰਿਹਾ, ਇਸ ਕਰਕੇ ਇਸ ਘਰ ਨੂੰ ਵਸਾਉਣਾ ਚਾਹੀਦਾ। ਹੋ ਸਕਦਾ ਗੁਰਵਾਕ ਵਿੱਚ ਕੋਈ ਵੱਡਾ ਦੋਸ਼ ਹੋਵੇ, ਹੋ ਸਕਦਾ ਮਨਜੀਤ ਦੇ ਪਤੀ ਦਮਨ 'ਚ ਕੋਈ ਵੱਡਾ ਦੋਸ਼ ਹੋਵੇ, ਹੋ ਸਕਦਾ ਮਨਜੀਤ ਦੀ ਸੱਸ 'ਚ ਕੋਈ ਵੱਡਾ ਦੋਸ਼ ਹੋਵੇ, ਪਰ ਇਹਦੀ ਪੜਤਾਲ ਤਾਂ ਕਰਨੀ ਚਾਹੀਦੀ ਆ। ਇੱਕ ਪਾਸੜ ਫੈਸਲਾ ਕਰਕੇ ਅੱਗੇ ਨਹੀਂ ਵਧਣਾ ਚਾਹੀਦਾ।
ਸਗੋਂ ਦੋਵੇਂ ਪੱਖ ਦੇਖ ਕੇ ਘਰ ਵਸਾਉਣ ਦਾ ਰਸਤਾ ਅਖਤਿਆਰ ਕਰਨਾ ਚਾਹੀਦਾ ਹੈ। ਘਰ ਉੱਜੜਨੇ ਸੌਖੇ ਨੇ, ਵਸਾਣੇ ਬਹੁਤ ਔਖੇ ਹੁੰਦੇ ਨੇ। ਪਰ ਡਿੰਪੀ ਨੇ ਆਪਣੇ ਜ਼ਮੀਰ ਨੂੰ ਠੋਕਰ ਮਾਰ ਦਿੱਤੀ ਸੀ। ਉਹਨੇ ਆਪਣੇ ਜ਼ਮੀਰ ਦੀ ਗੱਲ ਸੁਣਨ ਤੋਂ ਇਨਕਾਰ ਕਰ ਦਿੱਤਾ ਸੀ। ਅੱਜ ਦਾ ਕਾਨੂੰਨ ਤੇ ਪੁਲਿਸ ਦੇ ਪੱਖ ਵਿੱਚ ਆ, ਇਸ ਕਰਕੇ ਇਹਦਾ ਲਾਭ ਉਠਾਇਆ ਜਾਵੇ। ਜਿੱਤ ਇਸ ਮਾਮਲੇ 'ਚ ਕੁੜੀ ਵਾਲਿਆਂ ਦੀ ਹੁੰਦੀ ਆ, ਕਿਉਂ ਨਾ ਜਿੱਤ ਵਾਲੇ ਪੱਲੇ ਵਿੱਚ ਖੜਿਆ ਜਾਵੇ। ਉਹਨੇ ਫੈਸਲਾ ਕਰਕੇ ਮਨਜੀਤ ਨੂੰ ਸਮਝਾਉਣ ਦੀ ਬਜਾਏ ਉਹਦੇ ਵੱਲੋਂ ਚੁਣੇ ਗਏ ਕੁਰਾਹੇ ਤੇ ਸਾਥ ਦੇਣ ਦਾ ਫੈਸਲਾ ਕਰ ਲਿਆ। ਸੋਨੂ ਮਨਜੀਤ ਨੂੰ ਘਰ ਵਸਾਉਣ ਦੀ ਗੱਲ ਕਰਦਾ ਸੀ, ਇਸ ਕਰਕੇ ਸੋਨੂ ਦੇ ਖਿਲਾਫ ਚੇਤੂ ਸਿੰਘ ਵੀ ਹੋ ਗਿਆ। ਚੌਦਾਂ ਸਤੰਬਰ ਤੋਂ ਬਾਅਦ ਜੋ ਦਵਾਈ ਮਨਜੀਤ ਦੇ ਬੱਚੇ ਦੀ ਬਚਾਉਣ ਵਾਲੀ ਚੱਲ ਰਹੀ ਸੀ, ਉਹ ਦਵਾਈ ਕਿਸੇ ਵੀ ਡਾਕਟਰ ਕੋਲੋਂ ਨਹੀਂ ਸੀ ਲਈ ਗਈ, ਨਾ ਹੀ ਪਟਿਆਲਾ ਦੇ ਸੰਤ ਨਰਸਿੰਗ ਹੋਮ ਨੂੰ ਦਿਖਾਇਆ ਗਿਆ ਸੀ। ਚੌਦਾਂ ਸਤੰਬਰ ਤੋਂ ਬਾਅਦ ਚਾਰ ਅਕਤੂਬਰ ਨੂੰ ਮਨਜੀਤ ਦੇ ਪੇਟ 'ਚ ਦਰਦ ਹੋਇਆ। ਉਹਨੂੰ ਸਰਹੰਦ ਦੇ ਇੱਕ ਨਿੱਜੀ ਹਸਪਤਾਲ ਵਿੱਚ ਲੈ ਗਏ। ਉੱਥੇ ਡਾਕਟਰ ਨੇ ਗਰਭ ਵਿੱਚ ਬੱਚਾ ਚੈੱਕ ਕੀਤਾ ਤੇ ਡਾਕਟਰ ਨੇ ਕਿਹਾ ਕਿ ਬੱਚੇ ਦੀ ਧੜਕਣ ਬੰਦ ਹੋ ਚੁੱਕੀ ਆ। ਪਟਿਆਲਾ ਪੁਲਿਸ ਦੀ ਮਦਦ ਨਾਲ ਕਾਹੀ ਮਾਜਰੇ ਲਿਆਂਦੀ ਮਨਜੀਤ ਦੇ ਬੱਚੇ ਦੀ ਇੱਕੀ ਦਿਨਾਂ ਬਾਅਦ ਧੜਕਣ ਬੰਦ ਹੋ ਗਈ ਸੀ। ਪੁਲਿਸ ਨੇ ਮਨਜੀਤ ਦੇ ਬਿਆਨਾਂ ਤੇ ਫਤਿਹਗੜ੍ਹ ਸਾਹਿਬ ਦੇ ਥਾਣੇ 'ਚ ਆਈ ਸੀ ਪੀ ਧਾਰਾ ਤਿੰਨ ਸੌ ਸੋਲਾਂ ਅਧੀਨ ਕੇਸ ਦਰਜ ਕਰ ਲਿਆ। ਕੇਸ ਵਿੱਚ ਮਨਜੀਤ ਨੇ ਦਮਨ ਸਿੰਘ, ਗੁਰਬਾਗ ਸਿੰਘ, ਆਪਣੀ ਸੱਸ ਜਰਨੈਲ ਕੌਰ, ਦਿਓਰ ਵਜਿੰਦਰ ਸਿੰਘ ਦਾ ਨਾਮ ਪਾਇਆ ਸੀ। ਵਜਿੰਦਰ ਸਿੰਘ ਤਾਂ ਰਹਿੰਦਾ ਹੀ ਚੰਡੀਗੜ੍ਹ ਵਿੱਚ ਆ, ਉਹ ਤਾਂ ਘਰੇ ਕਦੇ ਆਇਆ ਹੀ ਨਹੀਂ, ਪਰ ਉਹਦਾ ਨਾਮ ਵੀ ਪਾ ਦਿੱਤਾ ਗਿਆ ਸੀ। ਉਧਰ ਦਮਨਜੀਤ ਨੇ ਦੇਖਿਆ ਕਿ ਡਿੰਪੀ ਭਾਬੀ ਦਾ ਵਟਸਐਪ ਤੇ ਸਟੇਟਸ ਪਾਇਆ ਹੋਇਆ ਸੀ। ਲਿਖਿਆ ਹੋਇਆ ਸੀ, ਮੈਂ ਅੱਜ ਇੱਕ ਬੇਗੁਨਾਹ ਕੁੜੀ ਨੂੰ ਇਨਸਾਫ ਦਿਵਾਉਣ 'ਚ ਕਾਮਯਾਬ ਹੋਈ ਹਾਂ। ਮੈਂ ਉਹਦੇ ਦੋਸ਼ੀਆਂ ਵਿਰੁੱਧ ਕੇਸ ਦਰਜ ਕਰਾ ਕੇ ਖੁਸ਼ੀ ਮਹਿਸੂਸ ਕਰ ਰਹੀ ਹਾਂ। ਦਮਨ ਨੇ ਗੁਰਵਾਕ ਨੂੰ ਦੱਸਿਆ ਤਾਂ ਗੁਰਵਾਕ ਦੇ ਹੋਸ਼ ਉੱਡ ਗਏ। ਅੱਛਾ, ਇਹਦੇ ਪਿੱਛੇ ਡਿੰਪੀ ਕੰਮ ਕਰ ਰਹੀ ਆ। ਉਧਰ ਰਾਮਧਨੀ ਪੱਤਰਕਾਰਾਂ ਵਿੱਚ ਸ਼ਰੇਆਮ ਕਹਿ ਰਿਹਾ ਸੀ ਕਿ ਮੈਂ ਹੀ ਕਰਾਇਆ ਸਾਰਾ ਕੁਝ। ਗੁਰਵਾਕ ਇਹ ਸਮਝ ਗਿਆ ਕਿ ਇਹ ਹਿੰਦੂਤਵਾ ਜਥੇਬੰਦੀ ਵੱਲੋਂ ਕੀਤੀਆਂ ਹਦਾਇਤਾਂ ਅਨੁਸਾਰ ਹੀ ਮੇਰਾ ਘਰ ਤਬਾਹ ਕਰਨ ਦੀਆਂ ਕੋਸ਼ਿਸ਼ਾਂ ਨੇ, ਕਿਉਂਕਿ ਉੱਨੀ ਸੌ ਅਠੱਤਰ 'ਚ ਇੱਕ ਗੁਪਤ ਪੱਤਰ 'ਚ ਹਿੰਦੂਤਵਾ ਜਥੇਬੰਦੀ ਨੇ ਲਿਖਿਆ ਸੀ ਕਿ ਦਲਿਤ, ਸਿੱਖਾਂ, ਮੁਸਲਮਾਨ, ਈਸਾਈਆਂ ਦੇ ਘਰ ਬਰਬਾਦ ਕਰੋ, ਉਹਨਾਂ ਦੀਆਂ ਕੁੜੀਆਂ ਨਾਲ ਬਲਾਤਕਾਰ ਕਰੋ, ਉਹਨਾਂ ਦੀਆਂ ਕਲੋਨੀਆਂ ਵਿੱਚ ਸਥਿਤ ਮੈਡੀਕਲ ਸਟੋਰਾਂ 'ਚ ਨਸ਼ੀਲੀਆਂ ਦਵਾਈਆਂ ਦਾ ਭੰਡਾਰ ਰੱਖੋ। ਗੁਰਬਾਗ ਸਿੰਘ ਹੁਣ ਸੋਚ ਰਿਹਾ ਸੀ ਕਿ ਮੇਰਾ ਘਰ ਬਰਬਾਦ ਕਰਨਾ ਉਸੇ ਕੜੀ ਦਾ ਹਿੱਸਾ ਹੈ, ਪਰ ਇਹ ਗੱਲ ਆਮ ਦਿਮਾਗ ਰੱਖਣ ਵਾਲੇ ਉਹਦੇ ਕੁੜਮ ਚੇਤੂ ਸਿੰਘ ਤੇ ਨੂੰਹ ਮਨਜੀਤ ਕੌਰ ਨਹੀਂ ਸੀ ਸਮਝ ਸਕੇ। ਰਾਮਧਨੀ ਪੱਤਰਕਾਰਾਂ 'ਚ ਕਹਿ ਰਿਹਾ ਸੀ ਕਿ ਜੇ ਸੱਪ ਤੇ ਸੂਦਰ ਮਿਲੇ ਤਾਂ ਮੌਕਾ ਵੀ ਮਿਲ ਜੇ ਤਾਂ ਮਾਰ ਦੋ, ਨਹੀਂ ਤਾਂ ਇਹ ਕਦੇ ਵੀ ਡੰਗ ਮਾਰ ਸਕਦੇ ਨੇ। ਨਾਲੇ ਸਾਡੇ ਗ੍ਰੰਥਾਂ 'ਚ ਵੀ ਲਿਖਿਆ ਕਿ ਸੂਦਰ ਨੂੰ ਮਾਰਨ ਦਾ, ਉਹ ਤੇ ਜ਼ੁਲਮ ਕਰਨ ਦਾ ਕੋਈ ਪਾਪ ਨਹੀਂ ਲੱਗਦਾ, ਮੌਕਾ ਮਿਲੇ ਤਾਂ ਕੀੜੇ ਵਾਂਗ ਮਸਲ ਦੋ।
ਗੁਰਵਾਕ ਸੋਚ ਰਿਹਾ ਸੀ ਕਿ ਮੇਰਾ ਕੀ ਕਸੂਰ ਆ, ਮੈਂ ਆਪਣੇ ਪੁੱਤ ਦਮਨ ਦਾ ਵਿਆਹ ਮਨਜੀਤ ਨਾਲ ਕੀਤਾ। ਉਹਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਕੁੜਮ ਚੇਤੂ ਚੰਗਾ ਬੰਦਾ ਨਹੀਂ ਹੈ, ਪਰ ਫਿਰ ਵੀ ਉਹਨੇ ਆਪਣੀ ਨੂੰਹ ਮਨਜੀਤ ਨਾਲ ਕੀਤਾ ਵਾਅਦਾ ਨਿਭਾਇਆ ਸੀ। ਮੈਰਿਜ ਪੈਲੇਸ ਵੀ ਕੀਤਾ। ਉਸ ਵਿੱਚ ਮਨਜੀਤ ਕੌਰ ਇੱਕ ਤਰ੍ਹਾਂ ਨਾਲ ਬਰਾਤ ਲੈ ਕੇ ਹੀ ਆਈ ਸੀ। ਢਾਈ ਤਿੰਨ ਸੌ ਬੰਦਾ ਸੀ ਬਰਾਤ 'ਚ। ਸਾਰਾ ਖਰਚਾ ਉਹਦੇ ਸਹੁਰੇ ਗੁਰਵਾਕ ਨੇ ਕੀਤਾ ਸੀ। ਉਂਝ ਚੇਤੂ ਸਿੰਘ ਕਹਿੰਦਾ ਸੀ ਕਿ ਉਹ ਡੇਢ ਲੱਖ ਰੁਪਇਆ ਦੇ ਸਕਦਾ, ਪਰ ਉਸਨੇ ਹਜੇ ਤੱਕ ਇੱਕ ਰੁਪਇਆ ਨਹੀਂ ਸੀ ਦਿੱਤਾ। ਸਗੋਂ ਇੱਕ ਦਿਨ ਚੇਤੂ ਸਿੰਘ ਨੇ ਗੱਲਾਂ-ਗੱਲਾਂ 'ਚ ਸ਼ਰਾਬ ਦੇ ਨਸ਼ੇ 'ਚ ਕਹਿਤਾ ਸੀ ਕਿ ਪੜ੍ਹਾ ਕੇ ਐਡੀ ਵੱਡੀ ਕਰਕੇ ਕੁੜੀ ਅਸੀਂ ਉਹਦੇ ਸਹੁਰਿਆਂ ਦੇ ਹਵਾਲੇ ਕਰਤੀ, ਕੀ ਹੋ ਗਿਆ ਜੇ ਸਹੁਰਿਆਂ ਨੇ ਦੋ ਚਾਰ ਲੱਖ ਰੁਪਇਆ ਖਰਚ ਵੀ ਦਿੱਤਾ। ਲੱਖਾਂ ਰੁਪਏ ਦੀ ਧੀ ਦਿੱਤੀ ਐ ਮੈਂ ਉਹਨਾਂ ਨੂੰ। ਹੁਣ ਗੁਰਵਾਕ ਦਾ ਪਰਿਵਾਰ ਚੰਗਾ ਭਲਾ ਹੱਸ ਵਸ ਰਿਹਾ ਸੀ, ਪਰ ਚੇਤੂ ਸਿੰਘ ਆਦਤ ਤੋਂ ਮਜਬੂਰ ਸੀ, ਗਾਲਾਂ ਕੱਢਦਾ ਸੀ। ਗੁਰਵਾਕ ਨੂੰ ਵੀ ਗਾਲਾਂ ਕੱਢ ਦਿੰਦਾ ਸੀ। ਜਦੋਂ ਵੀ ਆਪਣੀ ਧੀ ਮਨਜੀਤ ਨਾਲ ਫੋਨ ਤੇ ਗੱਲਾਂ ਕਰਦਾ ਤਾਂ ਉਹਨੂੰ ਵੀ ਗਾਲਾਂ ਕੱਢ ਦਿੰਦਾ। ਫੋਨ ਤੇ ਹੁੰਦੀ ਰਿਕਾਰਡਿੰਗ ਕਰਕੇ ਦਮਨ ਨੇ ਉਹਦੇ ਸਹੁਰੇ ਵੱਲੋਂ ਕੱਢੀਆਂ ਜਾਂਦੀਆਂ ਗਾਲਾਂ ਸੁਣ ਲਈਆਂ ਸੀ। ਦਮਨ ਨੇ ਆਪਣੇ ਪਿਤਾ ਗੁਰਵਾਕ ਨੂੰ ਕਿਹਾ, ਫਿਰ ਗੁਰਵਾਕ ਨੇ ਆਪਣੀ ਨੂੰਹ ਰਾਣੀ ਨੂੰ ਵੀ ਕਿਹਾ ਸੀ, ਤੂੰ ਆਪਣੇ ਡੈਡੀ ਨੂੰ ਸਮਝਾ ਪੁੱਤ, ਗਾਲਾਂ ਨਹੀਂ ਕੱਢਿਆ ਕਰਦੇ। ਮਨਜੀਤ ਨੇ ਉਸ ਦੀ ਮਾਂ ਬਲਵਿੰਦਰ ਨੂੰ ਫੋਨ ਕਰਕੇ ਕਿਹਾ ਸੀ। ਗੱਲ ਅੱਗੇ ਵਧ ਗਈ। ਇਹ ਗੱਲ ਇੰਨੀ ਵਧ ਗਈ ਕਿ ਚੇਤੂ ਮਾਮਲਾ ਥਾਣੇ ਵਿੱਚ ਲੈ ਗਿਆ ਸੀ। ਉਹਦੀ ਮਦਦ ਗੁਰਵਾਕ ਦੇ ਵਿਰੋਧੀ ਪੱਤਰਕਾਰ ਨੇ ਕੀਤੀ ਸੀ। ਮਨਜੀਤ ਜਦੋਂ ਗਰਭਵਤੀ ਹੋਈ ਤਾਂ ਉਦੋਂ ਹੀ ਉਹਦੇ ਬੱਚੇ ਦੀ ਗਰਭ ਵਿੱਚ ਸੰਭਾਲ ਦੀ ਦਵਾਈ ਚੱਲ ਰਹੀ ਸੀ। ਬੈੱਡ ਰੈਸਟ ਤੇ ਸੀ ਉਹ, ਪਰ ਮਾਮਲਾ ਕਾਫੀ ਵਿਗੜ ਗਿਆ ਸੀ। ਨਾਲੇ ਤਾਂ ਗੁਰਵਾਕ ਦਾ ਪੋਤਾ ਅਣਗਹਿਲੀ ਕਰਕੇ ਚੇਤੂ ਨੇ ਮਾਰਤਾ, ਉਲਟਾ ਗੁਰਵਾਕ ਦੇ ਪਰਿਵਾਰ ਤੇ ਪਰਚਾ ਵੀ ਦਰਜ ਕਰਾਤਾ। ਹਾਲਾਂਕਿ ਸਾਰੇ ਪਰਿਵਾਰ ਦੀਆਂ ਜ਼ਮਾਨਤਾਂ ਤਾਂ ਹੋ ਗਈਆਂ ਸੀ, ਪਰ ਗੁਰਵਾਕ ਦਾ ਪਰਿਵਾਰ ਇੱਕ ਵਾਰ ਤਾਂ ਤਬਾਹੀ ਦੇ ਕੰਢੇ ਆ ਕੇ ਖੜ੍ਹ ਗਿਆ ਸੀ। ਹੁਣ ਚੇਤੂ ਨੇ ਮਨਜੀਤ ਨੂੰ ਵਾਪਸ ਉਹਦੇ ਸਹੁਰੇ ਘਰ ਭੇਜਣ ਤੋਂ ਜਮਾਂ ਇਨਕਾਰ ਕਰਤਾ। ਸਗੋਂ ਉਹਨੇ ਕੇਸ ਵਾਪਸ ਲੈਣ ਤੇ ਪੰਚਾਇਤ ਵਿੱਚ ਦਸ ਲੱਖ ਰੁਪਏ ਮੰਗੇ। ਬਾਅਦ ਵਿੱਚ ਪੁਲਿਸ ਕੋਲ ਜਾ ਕੇ ਛੇ ਲੱਖ 'ਚ ਸਮਝੌਤਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਉਹ ਤੋਂ ਬਾਅਦ ਮਾਮਲਾ ਚਾਰ ਲੱਖ ਤੇ ਅੜ ਗਿਆ ਤੇ ਹੁਣ ਉਹ ਆਪਣੇ ਕਿਸੇ ਸਾਥੀ ਤੋਂ ਆਪਣੇ ਕੁੜਮ ਗੁਰਵਾਕ ਨੂੰ ਫੋਨ ਕਰਾ ਕੇ ਕਹਿ ਰਿਹਾ ਸੀ ਕਿ ਦੋ ਲੱਖ ਰੁਪਏ 'ਚ ਸਮਝੌਤਾ ਕਰ ਲਿਆ ਜਾਊਗਾ। ਪਰ ਇੱਥੇ ਗੁਰਵਾਕ ਸਿੰਘ ਸੋਚਦਾ ਹੈ, ਇੱਕ ਪਾਸੇ ਤਾਂ ਚੇਤੂ ਸਿੰਘ ਨੇ ਢਾਈ ਤਿੰਨ ਸੌ ਬੰਦਾ ਪੈਲੇਸ 'ਚ ਲਿਆਂਦਾ ਸੀ ਤੇ ਉਹਨਾਂ ਵੱਲੋਂ ਦਿੱਤਾ ਸ਼ਗਨ ਵੀ ਆਪ ਰੱਖ ਲਿਆ ਸੀ, ਕੋਈ ਵੀ ਰੁਪਇਆ ਖਰਚ ਨਹੀਂ ਕੀਤਾ। ਫਿਰ ਕੁੜੀ ਵੀ ਹੁਣ ਭੇਜਣ ਲਈ ਤਿਆਰ ਨਹੀਂ ਹੈਗਾ, ਉਲਟਾ ਉਹਨਾਂ ਦਾ ਪੋਤਾ ਵੀ ਮਾਰ ਮੁਕਾਇਆ।
ਉਲਟ ਕੇਸ ਵੀ ਉਹਨਾਂ ਤੇ ਦਰਜ ਕਰਾਤਾ। ਹੁਣ ਉਹ ਦੋ ਲੱਖ ਵੀ ਮੰਗ ਰਿਹਾ ਹੈ। ਕੀ ਇਹ ਸੱਚ ਹੈ? ਜਿਵੇਂ ਲੋਕ ਕਹਿੰਦੇ ਨੇ, ਅਸਲ 'ਚ ਚੇਤੂ ਆਪਣੀ ਧੀ ਵੇਚਣਾ ਚਾਹੁੰਦਾ ਸੀ? ਉਹਦੇ ਇੱਕ ਮਿੱਤਰ ਨੇ ਆਪਣੀਆਂ ਦੋ ਧੀਆਂ ਵੇਚੀਆਂ ਸੀ, ਇੱਕ ਤੇਰਾਂ ਲੱਖ 'ਚ ਤੇ ਦੂਜੀ ਅੱਠ ਲੱਖ 'ਚ, ਤੇ ਉਹਦੇ ਭਾਈ ਨੇ ਵੀ ਆਪਣੀ ਇੱਕ ਧੀ ਵੇਚੀ ਆ ਤਿੰਨ ਲੱਖ ਰੁਪਏ 'ਚ। ਪੰਜਾਬ ਦਾ ਇਹ ਰੁਝਾਨ। ਜਦੋਂ ਮਨਜੀਤ ਦੇ ਭਰੂਣ ਨੂੰ ਸੰਸਕਾਰ ਕਰਨ ਲਈ ਲੈ ਕੇ ਗਏ ਸੀ, ਉਸ ਵੇਲੇ ਮਨਜੀਤ ਦੀ ਮਾਮੀ ਕੁਸ਼ਮਲਤਾ ਨੇ ਮੌਕੇ ਤੇ ਬੈਠੀ ਸੀ। ਬੱਚਾ ਲੈ ਕੇ ਜਾਇਆ ਜਾ ਰਿਹਾ ਸੀ, ਪਰ ਮਨਜੀਤ ਦੀਆਂ ਅੱਖਾਂ 'ਚ ਕੋਈ ਅੱਥਰੂ ਨਹੀਂ ਸੀ। ਤਾਂ ਉਹਦੀ ਮਾਮੀ ਕੁਸ਼ਲਮਤਾ ਨੇ ਕਿਹਾ, ਮਨਜੀਤ ਤੇਰਾ ਬੱਚਾ ਹੈ, ਤੇਰਾ ਪੁੱਤ ਹੈ, ਤੈਨੂੰ ਰੋਣਾ ਨਹੀਂ ਆ ਰਿਹਾ? ਮਨਜੀਤ ਨੇ ਆਪਣੀ ਮਾਮੀ ਵੱਲ ਦੇਖਿਆ। ਮੇਰਾ ਕਾਹਦਾ ਬੱਚਾ ਇਹ? ਮਰ ਗਿਆ ਮਰਾ ਗਿਆ, ਜਾਓ ਪਰੇ ਦੱਬ ਆਓ, ਮੈਂ ਕਿਉਂ ਰੋਵਾਂ? ਉਹਨੂੰ ਬੱਚੇ ਦੀ ਮੌਤ ਤੇ ਕੋਈ ਗਮ ਨਹੀਂ ਸੀ ਹੋਇਆ। Don't call ਮੀ ਧੀ। ਜਦੋਂ ਹੀ ਮਨਜੀਤ ਨੇ ਇੱਕ ਕੜਕਵੀਂ ਆਵਾਜ਼ 'ਚ ਆਪਣੇ ਸਹੁਰੇ ਨੂੰ ਕਿਹਾ ਸੀ ਤਾਂ ਉਹ ਸੁੰਨ ਹੋ ਗਿਆ। ਉਹ ਕੀ ਕਹਿੰਦਾ? ਉਹ ਬਸ ਸੋਚਦਾ ਸੀ, ਇੰਨਾ ਹੀ ਕਹਿ ਸਕਿਆ, ਠੀਕ ਹੈ, ਮੈਂ ਨਹੀਂ ਕਹਿੰਦਾ ਅੱਗੇ ਤੋਂ। ਉਹਨੂੰ ਆਪਣੀ ਨੂੰਹ ਤੋਂ ਇਹ ਆਸ ਕਦੇ ਨਹੀਂ ਸੀ। ਉਹਨੇ ਤਾਂ ਉਸ ਨੂੰ ਪਹਿਲੇ ਦਿਨ ਤੋਂ ਹੀ ਆਪਣੀ ਧੀ ਕਿਹਾ ਸੀ। ਉਹ ਤਾਂ ਉਹਨੂੰ ਇੰਨਾ ਪਿਆਰ ਕਰਦਾ ਸੀ ਕਿ ਜੇ ਉਹ ਚਿੜੀਆਂ ਦੇ ਦੁੱਧ ਵੀ ਮੰਗ ਲੈਂਦੀ ਤਾਂ ਉਹ ਵੀ ਪੈਦਾ ਕਰ ਦਿੰਦਾ। ਹਾਂ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖ, ਤੁਹਾਡੀਆਂ ਕਾਲੀਆਂ ਐਨਕਾਂ 'ਚੋਂ ਮੈਨੂੰ ਤੁਹਾਡੀਆਂ ਅੱਖਾਂ ਨਹੀਂ ਦਿਖ ਰਹੀਆਂ। ਹਾਂ, ਮੈਂ ਤੁਹਾਨੂੰ ਕਹਿ ਰਹੀ ਹਾਂ ਡੈਡੀ ਜੀ, ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋ। ਕਾਹੀ ਮਾਜਰੇ ਦੇ ਗੁਰਦੁਆਰਾ ਸਾਹਿਬ 'ਚ ਪੰਚਾਇਤ ਇਕੱਠੀ ਕੀਤੀ ਗਈ ਸੀ। ਉਹ ਆਪਣੇ ਸਹੁਰੇ ਗੁਰਵਾਕ ਨੂੰ ਕਹਿ ਰਹੀ ਸੀ। ਐਸ ਪੀ ਕੋਲ ਪੜਤਾਲ ਵੀ ਚੱਲ ਰਹੀ ਸੀ। ਬਿਆਨ ਦੇਣ ਲਈ ਮਨਜੀਤ ਨੂੰ ਵੀ ਆਉਣਾ ਹੁੰਦਾ ਸੀ। ਉਧਰ ਰਾਮਧਨੀ ਪੱਤਰਕਾਰ ਨੇ ਗੁਰਵਾਕ ਨੂੰ ਤਬਾਹ ਕਰਨ ਦਾ ਪੂਰਾ ਜ਼ੋਰ ਲਾ ਰੱਖਿਆ ਸੀ। ਹੁਣ ਉਹ ਸਿੱਧੀਆਂ ਕਾਲਾਂ ਚੇਤੂ ਸਿੰਘ ਨੂੰ ਵੀ ਕਰ ਲੈਂਦਾ। ਉਹ ਡਿੰਪੀ ਨਾਲ ਦਿਨ ਵਿੱਚ ਕਈ-ਕਈ ਵਾਰ ਰਾਬਤਾ ਵੀ ਕਰਦਾ। ਮਨਜੀਤ ਦੇ ਬਿਆਨ ਲੈਣ ਤੋਂ ਬਾਅਦ ਪੁਲਿਸ ਮੁਲਾਜ਼ਮ ਉਹਦੇ ਅੰਗ-ਅੰਗ ਨੂੰ ਵੀ ਨਿਹਾਰਦੇ ਸਨ। ਮਨਜੀਤ ਪੁਲਿਸ ਵਾਲਿਆਂ ਨਾਲ ਵੀ ਖੁਸ਼-ਖੁਸ਼ ਹੋ ਕੇ ਗੱਲਾਂ ਕਰਦੀ, ਪਰ ਉਹ ਹੁਣ ਥਾਣੇ ਵਿੱਚ ਵੜ ਗਈ ਸੀ ਤੇ ਕਚਹਿਰੀਆਂ 'ਚ ਵੀ ਚੜ੍ਹ ਗਈ ਸੀ। ਇਸ ਕਰਕੇ ਉਹਨੂੰ ਕੋਈ ਪਰਵਾਹ ਨਹੀਂ ਸੀ ਕਿ ਕੋਈ ਉਹਦੇ ਵੱਲ ਦੇਖ-ਦੇਖ ਕੇ ਕੀ ਕਹਿ ਰਿਹਾ। ਕੀ ਕਹੋਗੇ ਇਹੋ ਜਿਹੇ ਮਾਪਿਆਂ ਬਾਰੇ, ਇਹੋ ਜਿਹੇ ਪੇਕਿਆਂ ਬਾਰੇ, ਜਿਹੜੇ ਆਪਣੀ ਹੀ ਧੀ ਦਾ ਘਰ ਬਰਬਾਦ ਕਰ ਲੈਂਦੇ ਨੇ। ਤੇ ਉਹ ਧੀਆਂ, ਸ਼ਰਮ ਆਉਣੀ ਚਾਹੀਦੀ ਹੈ। ਜਿਹੜੇ ਸਹੁਰੇ ਉਹਨਾਂ ਨੂੰ ਧੀਆਂ ਵਾਂਗ ਰੱਖਦੇ ਨੇ, ਘੱਟੋ ਘੱਟ ਉਹਨਾਂ ਬਾਰੇ ਤਾਂ ਸੋਚ ਲਿਆ ਕਰੋ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਆਪਣੇ ਵਿਚਾਰ ਜ਼ਰੂਰ ਦਿਓ ਜੀ। Punjabi Awaz Khaniyan ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।